ਲਓ ਜੀ, ਇੱਥੋਂ ਚਾਲੇ ਪਾਉਣੀ ਲੱਗੇ ਸੀ ਤੇ ਬਾਈ ਜੀ ਹੋਣੀ ਫੇਰ ਤੋਂ ਟੱਕਰ ਗਏ।
ਅਜੇ ਥੋੜਾ ਲਾਗੇ ਰਹੀ, ਥੋੜਾ ਲਾਗੇ ਰਹੀ।
ਹਾਂਜੀ।
ਮੈਂ ਕਿਹਾ ਲਾਗੇ ਰਹੀ, ਪ੍ਰਬੰਧਕ ਨੇ ਸਾਈਕਲ ਭਗਾ ਕੇ ਮਾਰਿਆ ਮੈਨੇਜਰ ਨੇ।
ਅੱਛਾ, ਇੱਥੋਂ ਵਾਲੇ ਨੇ ਜੀ?
ਚੰਗਾ ਚੰਗਾ ਠੋਕਾਂਗੇ ਹੁਣ।
ਠੀਕ ਹੈ ਜੀ।
ਬਾਈ ਵਾਲਾ ਸਾਈਕਲ ਛੱਡਤਾ ਨੇ।
ਨਹੀਂ, ਕੀ ਗੱਲਬਾਤ ਹੋ ਗਈ ਸਾਰੀ, ਮਾੜੀ ਦੱਸੋਗੇ, ਕਰੋਗੇ ਸਾਂਝੀ?
ਵੀ ਤੁਸੀਂ ਇੱਥੇ ਸਾਈਕਲ ਲੈ ਕੇ ਆ ਗਏ ਅੱਗੇ, ਤੇ ਇਹ ਵੀਰ ਵੀਡੀਓ ਬਣਾਉਂਦਾ ਸੀਗਾ।
ਅੱਛਾ ਅੱਛਾ, ਠੀਕ ਹੈ ਜੀ।
ਅਸੀਂ ਕਿਹਾ ਠੀਕ ਆ, ਚਲੋ ਕੋਈ ਨਾ, ਸਾਈਕਲ ਪਿੱਛੇ ਲਾ ਦਿੰਦੇ ਹੈਗੇ।
ਹਾਂਜੀ।
ਤੇ ਉਹਨੇ ਗੱਲ ਨਹੀਂ ਕੋਈ ਸੁਣੀ, ਚੱਕਿਆ ਸਾਈਕਲ, ਸਾਈਕਲ ਚੱਕ ਕੇ ਬਾਈ ਦਾ ਛੱਡਤਾ।
ਅੱਛਾ, ਉਹ ਇੱਥੋਂ ਦਾ ਮੇਨ ਮੰਨ ਕੇ ਚਲੋ ਮੇਨ ਪ੍ਰਬੰਧਕ।
ਹਾਂ, ਮੇਨ ਆ ਪ੍ਰਬੰਧਕ ਆ, ਕਹਿੰਦਾ ਅਸੀਂ ਮੇਨ ਆ ਇੱਥੋਂ ਦੇ।
ਅੱਛਾ,
ਹਾਂ,
ਚੱਲ ਆ ਚੱਲੀਏ,
ਠੀਕ
ਇੱਕ ਤਾਂ ਪਿਆਰ ਨਾਲ ਸਮਝਾਉਣਾ ਹੁੰਦਾ, ਇਹ
ਬਸ ਨਾਲ ਹੀ ਰਹੋ।
ਠੀਕ ਹੈ ਜੀ, ਠੀਕ ਹੈ।
ਥੋੜੀ ਗੁੰਡਾਗਰਦੀ ਕਰ ਰਹੇ ਹੈਗੇ।
ਨਹੀਂ, ਆਪਣੇ ਸਾਈਕਲ ਤੁਸੀਂ ਲਾਇਆ ਕਿੱਥੇ ਸੀ ਬਾਈ ਜੀ?
ਆਪਾਂ ਨੇ ਲੜਨਾ ਨਹੀਂ ਹੈ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ, ਕਿੱਥੇ ਲਾਇਆ ਸੀ ਵੈਸੇ?
ਅਸੀਂ ਅਹ, ਸਰੋਵਰ ਸਾਹਿਬ ਦੇ ਲਾਗੇ ਲੈ ਕੇ ਜਾ ਰਹੇ ਸੀਗੇ, ਕਿਉਂਕਿ ਲੋਕੀ ਨਾ
ਮੈਂ ਵੀ ਲਾ
ਠੀਕ ਹੈ ਜੀ।
ਬੂਟ ਪਾਈ ਜਾ ਰਹੇ ਸੀਗੇ।
ਅੱਛਾ, ਨਹੀਂ ਉਹਨਾਂ ਨੇ ਕੀ ਉਹਨਾਂ ਨੇ ਦਿੱਕਤ ਕੀ ਦੱਸੀ ਆ ਵੀ ਕੀ ਦਿੱਕਤ ਸੀਗੀ ਸਾਨੂੰ?
ਸਾਨੂੰ ਇਹ ਸੀਗਾ ਵੀ ਚਲੋ ਬੂਟ ਪਾਏ ਹੋਏ ਆ। ਉਹ ਕਹਿੰਦਾ ਤੂੰ ਅੱਗੇ ਲਿਜਾ ਹੀ ਨਹੀਂ ਸਕਦਾ, ਤੂੰ ਲੈ ਕਿੱਦਾਂ ਆਇਆ ਇੱਥੇ?
ਅੱਛਾ, ਵੀ ਸਾਈਕਲ ਇੱਥੇ ਲੈ।
ਥੱਲੇ ਪੁਲਿਸ ਵਾਲੇ ਸਾਡੀ ਵੀਡੀਓ ਬਣਾ ਰਹੇ ਯਾਰ, ਵੀ ਐਪਰੀਸ਼ੀਏਟ ਕਰ ਰਹੇ ਵੀ ਯਾਰ ਬਹੁਤ
ਅੱਛਾ ਜੀ,
ਤਾਂ ਵੀ ਉਹ ਤੁਸੀਂ ਅੱਜ
ਵਧੀਆ ਕੰਮ ਹੈ।
ਠੀਕ ਹੈ ਜੀ।
ਸਾਡੇ 'ਚ ਦਮ ਹੈ, ਅਸੀਂ ਲੈ ਆਏ।
ਹਾਂਜੀ
ਇਹ ਕਹਿੰਦੇ ਉੱਪਰ ਲੈ ਕੇ ਨਹੀਂ ਆਣਾ।
ਬਾਈ ਇੱਕ ਤਾਂ ਪਿਆਰ ਨਾਲ ਸਮਝਾਉਣਾ ਹੁੰਦਾ ਹਨਾ, ਉਹ ਬੰਦਾ ਸਮਝਦਾ ਸਾਰੇ।
ਹਾਂਜੀ ਹਾਂਜੀ। ਬਾਈ ਜਿਹੜੇ ਹੁਣ ਅੱਧੀ ਬਾੜ ਤੇ ਖੱਚਰਾਂ ਵਾਲੇ ਆਉਂਦੇ ਆ, ਰੇੜਿਆਂ ਵਾਲੇ ਹੈ, ਉਹਨਾਂ ਨੂੰ ਕੋਈ ਰੋਕਦਾ ਨਹੀਂ।
ਚੱਲ ਆ ਜਾ, ਲਾਗੇ ਹੀ ਆ ਜਾ ਮਾੜਾ ਜਿਹਾ।
ਬੂਟ ਲੈ ਕੇ ਜਾਂਦੇ ਅੰਦਰ, ਬੂਟ
ਹਾਂ,
ਅੱਛਾ ਅੱਛਾ ਠੀਕ ਹੈ,
ਬੂਟ ਉਹ ਤੁਰਤਾ ਹੀ ਆ ਲਾ ਲਈ
ਨਹੀਂ ਕੋਈ ਨਹੀਂ।
ਮੈਂ ਨੰਬਰ ਲੈ ਲਿਆ ਤੇ ਡ੍ਰੌਪ ਕਰ ਦੀ ਨੀਚੇ ਜਾ ਕੇ।
ਨਹੀਂ ਹੁਣ ਨੀਚੇ ਚੱਲੇ ਹੋ ਕਰਾਂ ਕਿ ਇੱਧਰ ਕਰਨੀ ਹੈ ਗੱਲਬਾਤ?
ਨਾ ਨਾ, ਹਾਲੇ ਤਾਂ ਇਸ਼ਨਾਨ ਕਰਨਾ ਆਏ ਨਹੀਂ ਤਾਂ।
ਅੱਛਾ, ਹੁਣੀ ਆਏ ਹੋ ਹਜੇ? ਕਿੰਨੇ ਵਜੇ ਉਤਰੇ ਸੀ?
ਅਸੀਂ ਤਕਰੀਬਨ ਤੁਰੇ ਸੀਗੇ ਸਾਢੇ ਛੇ ਵਜੇ।
ਸਾਢੇ ਕੁ ਛੇ ਵਜੇ। ਠੀਕ ਹੈ ਜੀ। ਆ ਮਾੜਾ ਜਿਹਾ ਫੜੀ ਇੱਕ ਮਿੰਟ।
ਇੱਕ ਮਿੰਟ ਪਾ ਲਾ ਮੈਂ ਵੀ ਕਿੱਟ।
ਤਾਂ ਬਾਈ ਆਪਣੇ ਕੀ ਨਾਮ ਕੀ ਸੀ ਬਾਈ ਆਪਣਾ? ਸੌਰੀ,
ਆਪਣੇ ਚੈਨਲ ਦਾ ਨਾਮ ਹੈ ਜੀ ਸਰਦਾਰ ਵਰਲਡ।
ਸਰਦਾਰ ਵਰਲਡ ਬਾਈ ਵਰਗਿਆਂ ਚੈਨਲ ਦਾ ਨਾਮ ਸੀਗਾ। ਸਾਈਕਲ ਦੇ ਉੱਤੇ ਟਰੈਵਲ ਕਰਦੇ ਆ, ਠੀਕ ਹੈ ਜੀ।
ਆਪਾਂ ਨੇ ਵੀਡੀਓ ਬਣਾਈ ਹੋਈ ਉਹਨਾਂ ਦੀ।
ਹਾਂ, ਉਹਨਾਂ ਦੀ ਬਕਾਇਦਾ ਜਿਹੜੀ ਵੀਡੀਓ ਆ ਉਹ ਤੁਹਾਨੂੰ ਉੱਥੇ ਮਿਲ ਜੂਗੀ, ਜਿਹੜੀ ਗੱਲਬਾਤ ਹੋਈ, ਜਿਹੜਾ ਇਹਨਾਂ ਦਾ ਇਸ਼ੂ ਬਣਿਆ, ਕਾਰਨ ਬਣਿਆ। ਬਾਈ ਹੋਰੇ ਆਪਣੇ ਮੋਹਾਲੀ ਤੋਂ ਚੱਲ ਕੇ ਹੇਮਕੁੰਟ ਸਾਹਿਬ ਦੀ ਯਾਤਰਾ ਸਾਰੀ ਇਹਨਾਂ ਨੇ ਸਾਈਕਲ ਦੇ ਉੱਤੇ ਕੀਤੀ ਆ, ਠੀਕ ਹੈ।
ਹਾਂ
ਪੈਦਲ ਤੁਰਨਾ ਔਖਾ ਹੋ ਜਾਂਦਾ, ਗੱਡੀ ਦੇ ਉੱਤੇ ਮੋਟਰਸਾਈਕਲ ਦੇ ਉੱਤੇ ਆਉਣਾ ਔਖਾ ਹੋ ਜਾਂਦਾ, ਤੇ ਬਾਈ ਵਰਗਿਆਂ ਨੂੰ ਕਿੱਥੇ ਤਾਂ ਹੱਲਾਸ਼ੇਰੀ ਬਣਦੀ ਸੀ ਤੇ ਕਿੱਥੇ ਜਿਹੜਾ ਆਹ ਚੀਜ਼ ਆਪਾਂ ਨੂੰ ਇੱਥੇ ਦੇਖਣ ਨੂੰ ਮਿਲੀ।
ਬਾਈ ਸਾਨੂੰ ਫੌਜ ਨੇ ਵੀ ਨਹੀਂ ਰੋਕਿਆ, ਫੌਜ ਨੇ ਵੀ ਨਹੀਂ ਰੋਕਿਆ ਸਾਨੂੰ,
ਯਾਰ ਮੇਰਾ ਸਾਈਕਲ ਨਾ ਇਹ ਇਹ ਸਾਈਕਲ ਬਾਹਰ ਦਾ ਹੈ, ਮਹਿੰਗਾ
ਅੱਛਾ,
ਸਾਨੂੰ ਫੌਜ ਨੇ ਵੀ ਨਹੀਂ ਰੋਕਿਆ।
ਸਾਈਕਲ ਹੈ, ਮੋਟਰਸਾਈਕਲ ਜਿੰਨਾ ਮਹਿੰਗਾ, ਉਹਨੇ ਭਗਾ ਕੇ
ਠੀਕ ਹੈ
ਹਾਂਜੀ,
ਮਾਰਿਆ।
ਬਈ। ਆਰਮੀ ਲਾ ਲਓ, ਠੀਕ ਹੈ, ਸਾਰੇ ਸਪੋਰਟ ਕਰ ਰਹੇ ਆ, ਤੇ ਕੁਛ ਕੁ ਜਿਹੜੇ ਇਦਾਂ ਦੇ ਬੰਦਿਆਂ ਕਰਕੇ ਵੀ ਸਿਸਟਮ ਖਰਾਬ ਹੁੰਦਾਗਾ, ਤੇ ਇਹ ਚੀਜ਼ ਕਹਿੰਦੇ ਨੂੰ ਆਪਾਂ ਨੂੰ ਬਹੁਤ ਸ਼ਰਮ ਆ ਰਹੀ ਆ, ਸਿਰ ਝੁਕ ਰਿਹਾਗਾ, ਪਰ ਕੋਈ ਨਹੀਂ, ਦੇਣੇ ਆ ਬਾਈ ਵਰਗੇ ਨਾਲ ਹੀ ਆ, ਜਿੰਨਾ ਹੋ ਸਕਿਆ ਬਾਈ ਵਰਗੇ ਸਪੋਰਟ ਦੇ ਵਿੱਚ ਖੜੇ ਆਂਗੇ।
ਭਗਾ ਕੇ ਮਾਰਿਆ।
ਇੱਕ ਇਹ ਵਾਲੀ ਰੀਲ ਕੱਟ ਕੇ ਚੜਾ ਦਿਓ, ਰੀਲ ਕੱਟ ਕੇ ਚਲਾ ਦਿਓ, ਮੇਰੇ ਕੋਲੇ ਡਾਟਾ ਪਿਆ ਏ ਤੇ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਬਾਕੀ ਕਰਾਂ ਗੱਲਬਾਤ, ਕੋਈ ਗੱਲ ਨਹੀਂ ਬਾਈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ
ਠੀਕ,
ਠੀਕ ਹੈ ਬਾਈ ਜੀ, ਖਾਲਸਾ ਵਾਹਿਗੁਰੂ ਜੀ
ਕਾ ਖਾਲਸਾ।
ਵਾਹਿਗੁਰੂ ਜੀ।
ਕੀ ਫਤਿਹ। ਤਾਂ ਬਾਈ ਜਿਹੜਾ ਉਹ ਮੰਨ ਕੇ ਚਲੋ ਬਦਸਲੂਕੀ ਆਪਾਂ ਕਹਿ ਸਕਦੇ ਹਾਂ ਜਿਹੜੀ ਉਹ ਬਾਈ ਵਰਗਿਆਂ ਨਾਲ ਹੋਈ, ਤੇ ਉਹ ਬਹੁਤ ਸ਼ਰਮਨਾਕ, ਨਿੰਦਣਯੋਗ ਹੈ, ਠੀਕ ਹੈ। ਵੀ ਜੇ ਉਹਦਾ ਸਾਈਕਲ ਵਾਕਿਆ ਦੇ ਵਿੱਚ ਹੀ ਚਲਾ ਕੇ ਮਾਰਿਆ ਸੀ ਭਗਾ ਕੇ। ਹਾਂ, ਮੋਹ ਪਿਆਰ ਨਾਲ ਪਿਆਰ ਨਾਲ ਸਮਝਾ ਸਕਦੇ ਸੀਗੇ ਤਾਂ ਚਲੋ ਵੀ ਉਹ ਪਰੇ ਵੀ ਕਰ ਲੈਂਦੇ, ਐਡਾ ਵੀ ਕੋਈ ਇਸ਼ੂ ਨਹੀਂ ਹੋਣਾ ਸੀਗਾ। ਤੇ ਬਾਕੀ ਭਾਈ ਆਪਾਂ ਬਾਈ ਵਰਗਿਆਂ ਦੇ ਨਾਲ ਖੜੇ ਆ, ਠੀਕ ਹੈ। ਬਾਈ ਵਰਗਿਆਂ ਨਾਲ ਨਹੀਂ, ਕੋਈ ਵੀ ਸਹੀ ਬੰਦਾ ਗਾ, ਜਿੱਥੇ ਜਿਹਦੀ ਕੋਈ ਕਿਸੇ ਦੀ ਗਲਤੀ ਹੈ ਨਹੀਂ ਗੀ, ਆਪਾਂ ਉਸ ਹਰ ਇੱਕ ਬੰਦੇ ਨਾਲ ਖੜੇ ਆ, ਠੀਕ ਹੈ। ਤੇ ਜਿੰਨੀ ਹੋ ਸਕੀ ਬਾਈ ਵਰਗਿਆਂ ਦੀ ਸਪੋਰਟ ਦੇ ਵਿੱਚ ਖੜੇ ਆ। ਹੁਣ ਅਸੀਂ ਜਦੋਂ ਮੱਥਾ ਟੇਕਿਆ ਸੀਗਾ, ਹੋ ਸਕਦਾ ਵੀਡੀਓ ਦੇ ਵਿੱਚ ਉਸ ਟਾਈਮ ਥੋੜੀ ਬਹੁਤੀ ਆਵਾਜ਼ ਆਈ ਹੋਵੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਉਦੋਂ ਪਾਣੀਪਤ ਪਤਾ ਨਹੀਂ ਕਿੱਥੋਂ ਦੀ ਕੋਈ ਸੰਗਤ ਆਈ ਸੀ, ਮੁੰਡਾ ਆਇਆ ਸੀਗਾ ਕਿ ਕੋਈ ਹੋਰ ਵੱਧ ਸੰਗਤ ਸੀਗੀ, ਇੱਕ ਮੁੰਡਾ ਸੀ ਜਾਂ ਕੋਈ ਜ਼ਿਆਦਾ ਜਾਣੇ ਸੀ, ਉਹ ਆਪਾਂ ਨੂੰ ਕਨਫਰਮ ਨਹੀਂਗਾ। ਤੇ ਉਹਨਾਂ ਨੂੰ ਸਪੈਸ਼ਲ ਦਰਬਾਰ ਸਾਹਿਬ ਦੇ ਸਪੀਕਰ ਦੇ ਵਿੱਚ, ਮਾਈਕ ਦੇ ਵਿੱਚ ਬੋਲ ਕੇ ਹੱਲਾਸ਼ੇਰੀ ਕਹਿ ਲਓ, ਸਨਮਾਨਿਤ ਕਹਿ ਲਓ ਕੀਤਾ ਜਾ ਰਿਹਾ ਸੀਗਾ ਵੀ ਭਾਈ ਇਹ ਮੰਨ ਕੇ ਚੱਲੋ ਪੈਦਲ ਯਾਤਰਾ ਕਰਕੇ ਆਏ ਆ। ਤੇ ਚਲੋ ਠੀਕ ਹੈ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ, ਪਰ ਕਿਤੇ ਨਾ ਕਿਤੇ ਜਿਹੜਾ ਬਾਈ ਵਰਗਿਆਂ ਨਾਲ ਸਲੂਕ ਹੋਇਆ ਉਹ ਗਲਤ ਸੀਗਾ। ਉਹ ਬਾਈ ਵਰਗਿਆਂ ਕੋਲੇ ਵੀਡੀਓ ਪਈ ਆ ਬਕਾਇਦਾ, ਵੈਸੇ ਉਹਨਾਂ ਨੇ ਕਹਿ ਰਹੇ ਸੀ ਕਹਿੰਦੇ ਡਿਲੀਟ ਕਰਾਵਾਂਗੇ ਅਸੀਂ, ਤਾਂ ਇਹ ਯਾਰ ਇੱਕ ਹਿਸਾਬ ਦੀ ਧੱਕਾਸ਼ਾਹੀ ਲੱਗਦੀ ਹੈਗੀ। ਆਪਾਂ ਨੂੰ ਨਹੀਂ ਪਤਾ ਵੀ ਉਹ ਸ਼੍ਰੋਮਣੀ ਕਮੇਟੀ ਸੀ, ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਸੀ, ਕਿਉਂਕਿ ਇਹ ਪਹਿਲਾ ਜੱਥਾ ਇੱਥੇ ਆਉਂਦਾ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਆਉਂਦਾ ਗਾ, ਤੇ ਆਪਾਂ ਨੂੰ ਨਹੀਂ ਪਤਾ ਬਾਕੀ ਕੌਣ ਸੀ ਕੌਣ ਨਹੀਂ, ਕਿਉਂਕਿ ਇਹ ਹੁੰਦਾ ਇੱਕ ਬੰਦੇ ਦਾ ਕਰਕੇ ਸਾਰਾ ਸਿਸਟਮ ਖਰਾਬ ਹੋ ਜਾਂਦਾ ਗਾ, ਲੋਕਾਂ ਦੀ ਜਿਹੜੀ ਸ਼ਰਧਾ ਸ਼ਰਧਾ ਨੂੰ ਠੇਸ ਪਹੁੰਚਦੀ ਹੈਗੀ। ਤਾਂ ਮਾੜਾ ਜਿਹਾ ਵੀ ਜੋ ਵੀ ਕੁਝ ਕਰਨਾ ਹੁੰਦਾ ਹਨਾ, ਚਲੋ ਤੁਹਾਡਾ ਆਪਦਾ ਸਿਸਟਮ ਹੋਊਗਾ, ਰੂਲ ਹੋਊਗਾ, ਨਹੀਂ ਉੱਥੇ ਜਾਣ ਦੇਣੀ ਸੀ ਜਾਂ ਕੁਝ ਵੀ ਆ, ਬਟ ਇੱਕ ਤਰੀਕੇ ਨਾਲ ਵੀ ਹੋ ਸਕਦਾ ਸੀਗਾ ਵੀ ਤੁਸੀਂ ਮਾੜਾ ਜਿਹਾ ਪਿਆਰ ਨਾਲ ਕਹਿ ਦਿੰਦੇ ਤਾਂ ਪਤਾ ਨਹੀਂ ਕਿੰਨੀ ਕੁ ਉਮਰ ਦੇ ਉਹ ਬਜ਼ੁਰਗ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਕਿਹਾ, ਤੇ ਵੀ ਚਲੋ ਤੁਹਾਡੇ ਤਾਂ ਬੱਚਿਆਂ ਵਰਗੇ ਸੀਗੇ, ਪਿਆਰ ਨਾਲ ਸਮਝਾਉਣ ਦੇ, ਤਾਂ ਉਹਨਾਂ ਨੇ ਕਿਹੜਾ ਤੁਹਾਡੇ ਬਾਹਲਾ ਵੀ ਸਿਰ ਚੜ੍ਹਨਾ ਸੀਗਾ ਹਨਾ, ਵੀ ਉਹ ਆਪਦਾ ਪਰੇ ਕਰ ਲੈਂਦੇ। ਤਾਂ ਬਈ ਇਹੋ ਜਿਹੀਆਂ ਗੱਲਾਂ ਯਾਰ ਛੋਟੀਆਂ ਮੋਟੀਆਂ ਨਾ ਹੋਣ ਤਾਂ ਇਹ ਧਾਰਮਿਕ ਸਥਾਨਾਂ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਬਹੁਤ ਵਧੀਆ ਹੈ, ਠੀਕ ਹੈ। ਸੰਗਤ ਆਉਂਦੀ ਹੈ ਇੱਥੇ ਦਰਸ਼ਨ ਦੀਦਾਰੇ ਕਰਨ ਆਉਂਦੀ ਹੈਗੀ, ਤਾਂ ਗਲਤ ਆ ਯਾਰ। ਜੇ ਆਪਾਂ ਹੀ ਐਂ ਕਰਨ ਲੱਗ ਗਏ ਪੰਜਾਬੀ ਪੰਜਾਬੀ ਨਾਲ, ਤਾਂ ਬਈ ਹੋਰ ਆਪਾਂ ਕਿਸੇ ਤੋਂ ਕੀ ਆਸ ਉਮੀਦ ਕਰ ਸਕਦੇ ਹਾਂ ਵੀ ਤੀਜਾ ਚੌਥਾ ਬੰਦਾ ਕੋਈ ਆਪਣੇ ਨਾਲ ਖੜ ਜੂਗਾ। ਤੇ ਲੋੜ ਹੈ ਆਪਣੇ ਪੰਜਾਬੀਆਂ ਨੂੰ, ਆਪਣੇ ਸਿੱਖਾਂ ਨੂੰ ਏਕਾ ਕਰਨ ਦੀ, ਇਕਜੁੱਟ ਹੋਣ ਦੀ, ਤਾਂ ਹੀ ਬਈ ਜਿਵੇਂ ਦੀ ਹੁਣ ਪਾਕਿਸਤਾਨ ਦੇ ਵਿੱਚ ਲਾ ਲਓ ਜਾਂ ਰਾਜਸਥਾਨ ਦੇ ਵਿੱਚ ਲਾ ਲਓ ਜਾਂ ਹਿਮਾਚਲ ਦੇ ਵਿੱਚ ਲਾ ਲਓ, ਉੱਤਰਾਖੰਡ ਦੇ ਵਿੱਚ ਲਾ ਲਓ, ਜਿੱਥੇ ਕਿਤੇ ਵੀ ਪੰਜਾਬ ਤੋਂ ਸਾਈਡ 'ਤੇ ਗੁਰਦੁਆਰਾ ਸਾਹਿਬ ਹੈਗੇ ਨੇ, ਵੀ ਉੱਥੇ ਜੇ ਆਪਣਾ ਏਕਾ ਹੋਊਗਾ ਤਾਂ ਹੀ ਭਾਈ ਆਪਾਂ ਮੰਨ ਕੇ ਚਲੋ ਆਪਦਾ ਜਿਹੜਾ ਵੀ ਹੈਗਾ ਗੁਰਦੁਆਰਾ ਸਾਹਿਬ ਜਾਂ ਰਾਜ ਕਾਇਮ ਕਰ ਸਕਦੇ ਹੈਗੇ। ਤੇ ਨਹੀਂ ਭਾਈ ਜੇ ਆਪਣਾ ਏਕਾ ਨਾ ਹੋਊਗਾ, ਐਵੇਂ ਦੀਆਂ ਗੱਲਾਂ ਬਾਤਾਂ ਹੋਣਗੀਆਂ, ਤਾਂ ਲੋਕਾਂ ਦੀ ਸ਼ਰਧਾ ਨੂੰ ਠੇਸ ਪਹੁੰਚਣੀ ਆ। ਠੇਸ ਪਹੁੰਚੀ ਤੇ ਲੋਕਾਂ ਦਾ ਦਿਲ ਦੁਖਿਆ, ਉਦੋਂ ਬਾਅਦ ਤੁਹਾਨੂੰ ਖੁਦ ਨੂੰ ਪਤਾ ਵੀ ਕੀ ਹੋਣਾ ਗਾ। ਲੋਕਾਂ ਦਾ ਜਿਹੜਾ ਮੋਹ ਪਿਆਰ ਆ, ਲਗਾਵ ਹੈ, ਤੇ ਲੋਕ ਟੁੱਟਣ ਲੱਗ ਜਾਣਗੇ। ਤਾਂ ਇਹੋ ਜਿਹੀਆਂ ਹਰਕਤਾਂ ਹਰਕਤਾਂ ਨਹੀਂ ਆਪਾਂ ਕਵਾਂਗੇ, ਤਾਂ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਗਲਤੀਆਂ ਹੁੰਦੀਆਂ ਹੈਗੀਆਂ ਤਾਂ ਉਹਨਾਂ ਦੇ ਉੱਤੇ ਅਮਲ ਕੀਤਾ ਜਾਵੇ, ਧਿਆਨ ਰੱਖਿਆ ਜਾਵੇ ਬਾਈ ਬਣ ਕੇ। ਬਾਕੀ ਹਾਂ ਆਪਾਂ ਥੱਲੇ ਨੂੰ ਚਾਲੇ ਪਾਤੇ ਸੀ ਤੇ ਵਧੀਆ ਆਪਣਾ ਸਫ਼ਰ ਨਿਬੜ ਰਿਹਾ ਹੈਗਾ। ਤੇ ਉਹ ਪਿਛਲੇ ਪਾਸੇ ਆਪਣੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ। ਤੇ ਮੁੰਡਾ ਕਹਿੰਦਾ ਹੁਣ ਮੈਂ ਜੂੜੇ ਪਾਉਣਾ,
ਜੋੜੇ ਲਾ ਤੇ ਚੱਪਲਾਂ 'ਚ ਹੋ ਗਿਆ।
ਮੁੰਡੇ ਨੇ ਪਹਿਲਾਂ ਜੂੜੇ ਪਾ ਰੱਖੇ ਸੀ ਤੇ ਹੁਣ ਚੱਪਲਾਂ 'ਚ ਹੋ ਗਿਆ।
ਥੱਲੇ ਤਾਂ ਜਦਾਈ ਹੋ ਗਈ।
ਕਿੱਲਾ ਬਈ ਬਾਏ ਪੌੜੀਆਂ ਗਿਆਗਾ।
ਗੱਲਾਂ ਚ ਪੌੜੀਆਂ ਤੋਂ ਉੱਤੋਂ ਦੀ ਆਇਆ ਸੀ, ਉਹਨੇ ਉੱਤੋਂ ਦੀ ਗਿਆ।
ਤੇ ਅਸੀਂ ਤਿੰਨੇ ਬਈ ਉਹੀ ਆਪਣੇ ਪੁਰਾਣੇ ਰਾਹ ਜਿਹੜਾ ਐਸ ਲੋੜ ਜੇ ਕੁਛ ਕਰਕੇ ਹੈਗਾ ਗਾ। ਤੇ ਪੌੜੀਆਂ ਵਾਲਾ ਰਾਹ ਬਈ ਉਹ ਮਗਰਲੇ ਪਾਸੇ ਆ ਵੀ ਨੋਨੀ। ਠੀਕ ਹੈ, ਸੈੱਟਾਂ ਗੱਡੀਆਂ ਠੀਕ ਹੈ ਜੀ, ਚੜ੍ਹਦੀ ਕਲਾ ਚ ਨੌਜਵਾਨ ਜੀ।
ਹਾਂਜੀ ਬਿਲਕੁਲ।
ਚੱਲ ਗਿਆ ਬਈ,
ਗੁਰੂ ਮਹਾਰਾਜ ਦੀ ਕਿਰਪਾ ਆਪਣੇ ਤੇ।
ਬਸ ਗੁਰੂ ਮਹਾਰਾਜ ਕਿਰਪਾ ਹੀ ਰੱਖੇ।
ਜਦੋਂ ਇੱਥੋਂ ਦੀ ਲਿਆ ਇਹਨੂੰ ਆਪਾਂ ਬਾਬੇ ਨੂੰ ਆਈਂ ਆਖਿਆ ਆਈਂ ਵਾਪਸ ਮੋੜ ਦੇ।
ਹੂੰ ਤੇ ਬਾਕੀ ਜਿਹੜਾ ਆਪਣੇ ਸੱਜਣ ਪਿਆਰਿਆਂ ਨਾਲ ਉੱਤੇ ਜੋ ਗੱਲਬਾਤ ਹੋਈ ਉਹਦੇ ਬਾਰੇ ਕੁਝ ਕਹਿਣਾ ਚਾਹਵੇਂਗਾ?
ਇਸ ਬਾਰੇ ਆਪਾਂ ਕੋਈ ਪ੍ਰਤੀਕਿਰਿਆ ਨਹੀਂ ਦੇ ਸਕਦੇ।
ਉਹ ਫਿਫਟੀ ਫਿਫਟੀ ਸਿਸਟਮ ਹੈ ਯਾਰ।
ਠੀਕ ਹੈ ਜੀ। ਉਹ ਡੋਡੀ ਆਇਆ ਨਾ ਵੀ ਮੁੜ ਕੇ ਵਿਚਾਰਧਾਵਾਂ ਬਣਨ ਲੱਗ ਜਾਂਦੀਆਂ, ਬੰਦਾ ਮੁੜ ਕੇ ਕਹਿ ਜਾਂਦੇ ਆ ਵੀ ਯਾਰ ਟਰੋਲ ਹੋਣ ਲੱਗ ਜਾਂਦੇ ਜਾਂ ਕੁਝ ਵੀ ਆਣਾ।
ਕੋਈ ਉਹਨਾਂ ਦਾ ਕੋਈ ਕੋਈ ਅੱਡੋ ਅੱਡ ਵਿਚਾਰਧਾਰਾ ਆਪਾਂ ਨਹੀਂ, ਆਪਾਂ
ਪਰ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਮੌਕੇ ਤੇ ਹੈ ਨਹੀਂ ਸੀ, ਪਰ ਜਿਹੜੀਆਂ ਐਕਟੀਵਿਟੀਆਂ ਬਾਈ ਵਰਗਿਆਂ ਦੇ ਮੁਤਾਬਕ ਹੋਈ ਉਹ ਥੋੜੀ ਜਿਹੀ ਆਪਾਂ ਨੂੰ ਗਲਤ ਲੱਗੀ।
ਮੈਂ ਤੈਨੂੰ ਦੱਸਾਂ ਹੁਣ ਇੱਕ ਗੱਲ। ਹਾਂ ਬਾਈ,
ਆਪਾਂ ਕੋਈ ਇੱਕ ਤਰਫ ਦੀ ਗੱਲ ਸੁਣ ਕੇ ਬਿਆਨ ਨਹੀਂ
ਮੈਂ ਤੈਨੂੰ ਦੱਸਾਂ ਇੱਕ ਗੱਲ,
ਹਾਂ
ਦੇ ਸਕਦੇ।
ਜਦੋਂ ਆਪਾਂ ਜਾਂਦੇ ਆ ਇੱਥੋਂ ਜਾਂਦਿਆਂ ਨੂੰ ਜੋੜਾ ਘਰ
ਹਾਂ
ਜਿਸ ਨੂੰ ਦੇਖ ਕੇ ਇੱਧਰ ਗਿਆ।
ਆਉਂਦਾ, ਪਹਿਲਾਂ ਕਿਉਂ ਆਉਂਦਾ ਵੀ ਸਾਰੇ ਜੋੜੇ ਉੱਥੇ ਬਈ ਜਮ੍ਹਾਂ ਕਰਾਓ।
ਹਾਂ ਹਾਂ
ਉੱਥੇ ਕਈ ਨਹੀਂ ਕਰਾਉਂਦੇ, ਉਹ ਸਰੋਵਰ ਦੇ ਲਾਗੇ ਲੈ
ਹਾਂ
ਸਰੋਵਰ ਤੇ ਲੈ ਜਾਂਦੇ ਆ।
ਜਾਂਦੇ ਆ, ਲੈ ਜਾਂਦੇ ਆ।
ਹੂੰ ਹੂੰ
ਉਹਨਾਂ ਨੂੰ ਦੇਖ ਕੇ ਉਹ ਸਾਈਕਲ ਉੱਥੇ ਲੈ ਗਏ।
ਹੂੰ
ਸਾਈਕਲ ਕਿਹੜਾ ਕੋਈ ਗੰਦ 'ਚ ਵੱਜਿਆ ਨਹੀਂ, ਕੋਈ ਖਾਲੀ ਵੇਚਤੀ ਨਹੀਂ ਟੱਪਿਆ ਨੇ, ਕਾਹਦੇ ਵੇਚਤੀ ਨਹੀਂ ਟੱਪਿਆ।
ਹੂੰ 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 ਹੂੰ
ਬਸ ਉਵੇਂ ਫਿਫਟੀ ਫਿਫਟੀ ਆ। ਕੁਛ ਉਹਨਾਂ ਨੇ ਦੱਸਣ 'ਚ ਫਰਕ ਰਹਿ ਗਿਆ, ਕੁਛ ਉਹਨਾਂ ਨੇ ਪੁੱਛਣ 'ਚ ਪੁੱਛਿਆ ਨਹੀਂ।
ਹੂੰ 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 ਵੀ ਚੱਲ ਭਾਈ ਵੀ ਉਹਨਾਂ ਥੋੜਾ ਜਿਹਾ ਵੀ ਪਤਾ ਨਹੀਂ ਸੀ ਜਾਂ ਕੁਝ ਵੀ ਸੀਗਾ, ਉਹ ਗੱਲ ਇੱਥੇ ਮੁੱਕਦੀ ਆ
ਆਮ ਫਿਫਟੀ ਫਿਫਟੀ ਕਸੂਰ ਆ, ਕੋਈ ਬਾਹਲਾ ਨਹੀਂਗਾ
ਬੇਵਜ੍ਹਾ ਡਿਸਪਿਊਟ ਹੋ ਗਿਆ।
ਵੀ ਹਾਂ ਬੇਵਜ੍ਹਾ ਦਾ ਕਰਕੇ ਬਈ ਕਾਰਨ ਬਣ ਗਿਆ।
ਬਾਬੇ ਬਾਬੇ ਆਪਾਂ ਪਤਾ ਕੀ ਹੈ, ਇੱਕ ਤਰਫੇ ਦੀ ਗੱਲ ਸੁਣ ਕੇ ਕੋਈ ਫੈਸਲਾ ਜਾਂ ਡਿਸੀਜਨ ਆਪਾਂ ਲੈ ਨਹੀਂ ਸਕਦੇ।
ਵੀ ਪਤਾ ਨਹੀਂ ਸੀ ਦੋਨੇ ਅੰਜਾ। ਹਾਂ, ਆਪਾਂ ਕੋਈ ਫੈਸਲਾ ਨਹੀਂ ਦੇ ਸਕਦੇ।
ਹਾਂ ਵੀ ਆਪਾਂ ਚੱਲ ਬਾਈ ਵਰਗਿਆਂ ਨਾਲ ਮਿਲੇ ਸੀ, ਇੱਕ ਤਰਫੇ ਦੀ ਗੱਲ ਸੁਣ ਕੇ ਉਹ ਵੀ ਗੱਲ ਸਹੀ ਹੈ ਬਾਈ ਵਰਗਿਆਂ ਦੀ।
ਵੈਸੇ ਸਹੀ ਤਾਂ ਆਈ ਹੈ ਨਾ।
ਬਾਕੀ ਬਸ ਆਪਾਂ ਤਾਂ ਇਹ ਕਹਿੰਦੇ ਆ ਵੀ ਜੇ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ ਹੈਗਾ, ਠੀਕ ਹੈ, ਤਾਂ ਉਹ ਗਲਤ ਆ, ਬਸ ਉਹਦੀ ਆਪਾਂ ਥੋੜੀ ਜੀ।
ਉਹਦਾ ਸਾਈਕਲ ਸੱਟਿਆ ਯਾਰ, ਕਹਿੰਦੇ ਤਾਂ
ਹਾਂ ਬਾਈ ਕਿਵੇਂ ਬਾਈ?
ਉਹ ਗਿਆਨੀ ਸੀ ਜਿਹੜੇ ਅਮਨ ਸਰਾਂ ਕੇ ਮੁੰਡਾ।
ਹਾਂਜੀ ਹਾਂਜੀ ਹਾਂ ਹਾਂ ਤੁਸੀਂ ਉੱਥੇ ਸੀ ਬਾਈ ਉਸ ਟਾਈਮ?
ਹਾਂ, ਉੱਥੇ
ਹਾਂ,
ਤੇ ਕੀ
ਅਸੀਂ ਅਸੀਂ ਕੋਈ ਉਹ ਨਹੀਂ ਗਾ, ਉਹ ਤਾਂ ਬਾਈ ਲੈਂਦਾ ਸੀਗਾ
ਇੰਟਰਵਿਊ ਲਈ ਜਾਂਦੇ ਬੰਦੇ ਦੀ ਇੱਕ ਦੀ ਪੁਲਿਸ ਨੂੰ।
ਠੀਕ ਹੈ ਜੀ।
ਇੰਟਰਵਿਊ,
ਕੀ ਹੁੰਦਾ ਸੀ?
ਅਸੀਂ ਤਾਂ ਸੁਣਿਆ ਨਹੀਂ।
ਪਰ ਅਸੀਂ
ਨਹੀਂ ਉਹ ਮੰਨ ਕੇ ਚੱਲੋ ਜਿਹੜਾ ਉਹਦਾ ਸਾਈਕਲ ਵਗੈਰਾ ਚਲਾ ਕੇ ਮਾਰਿਆ ਉਦੋਂ ਤੁਸੀਂ ਉੱਥੇ ਸੀ ਬਾਈ ਕਿ ਨਹੀਂ?
ਨਹੀਂ ਭਾਜੀ, ਅਸੀਂ ਉੱਥੇ ਨਹੀਂ।
ਨਹੀਂ ਚਲਾ ਕੇ ਮਾਰੇ। ਕਿੱਥੇ ਮਾਰਿਆ ਉਹਨਾਂ ਨੇ? ਹੁਣ ਭੇਜਤੇ ਉਹ
ਹਾਂ ਹਾਂ ਉੱਥੇ ਨਹੀਂ, ਉੱਥੇ ਹੀ ਆ, ਇਸ਼ਨਾਨ ਵਗੈਰਾ ਕਰਦੇ ਆ ਇਹ ਤਾਂ, ਉਹ ਲੰਗਰ ਪ੍ਰਸ਼ਾਦਾ ਛਕ ਕੇ ਆਉਣਗੇ ਬਾਈ ਵਰਗੇ।
ਸਾਧਨ ਜਾਂਦਾ ਨਹੀਂ ਨਾ, ਹੈ ਨਹੀਂ ਕੋਈ ਇੱਥੇ ਸਾਧਨ।
ਉਹ ਦੱਸਣ ਮੁਤਾਬਕ ਆ ਬਈ ਉਹਨਾਂ ਦੇ, ਬਾਕੀ ਆਪਾਂ ਨੂੰ ਵੀ ਹਜੇ ਐਗਜ਼ੈਕਟ ਪਤਾ ਨਹੀਂਗਾ। ਤੇ ਜੇ ਮੰਨ ਕੇ ਚਲੋ ਆਪਣੇ ਕੋਲੇ ਉਹ ਵੀਡੀਓ ਪਹੁੰਚਦੀ ਆ ਤੇ ਫਿਰ ਬਈ ਵਾਕਿਆ ਦੇ ਵਿੱਚ ਹੀ ਉਹ ਗੱਲ ਜਿਹੜੀ ਹੋਊਗੀ ਨਿੰਦਣਯੋਗ ਹੋਊਗੀ, ਠੀਕ ਹੈ, ਤਾਂ ਉਹ ਆਪਾਂ ਵੀਡੀਓ ਵਿੱਚ ਚਲਾਵਾਂਗੇ ਜ਼ਰੂਰ।
ਧੱਕਾ ਮਾਰਤਾ।
ਤੇ ਜੇ ਮੰਨ ਕੇ ਚਲੋ ਇਦਾਂ ਦਾ ਕੁਝ ਨਹੀਂ ਹੋਇਆ, ਆਪਣੇ ਕੋਲ ਕੋਈ ਵੀਡੀਓ ਨਹੀਂ
ਸਹੀ ਗੱਲ,
ਬਾਕੀ ਸਹੀ ਤਾਂ ਸਰੋਵਰ ਦੇ ਲਾਗੇ ਆਪਾਂ ਬੂਟ ਚੱਪਲਾਂ ਨਹੀਂ ਲਿਜਾ ਸਕਦੇ।
ਆਉਂਦੀ ਜਾਂ ਕੁਝ ਵੀ ਆ ਜਾਂ ਮਿਸ ਹੈਪਨ ਹੋਈ ਆ, ਤਾਂ ਬਾਕੀ ਇੱਕ ਭਰੱਪੇ ਤੌਰ ਦੇ ਉੱਤੇ ਜਾਂ ਮੰਨ ਕੇ ਚਲੋ ਪੰਜਾਬੀ ਹੋਣ ਦੇ ਨਾਤੇ ਬਸ ਇਹੀ ਹੈ ਵੀ ਭਾਈ ਇਹੋ ਜਿਹਾ ਕੁਝ ਨਾ ਕੀਤਾ ਜਾਵੇ, ਵੀ ਸਿੱਖ ਸੰਗਤਾਂ ਦੀ ਸ਼ਰਧਾ ਬਣੀ
ਸਹੀ ਗੱਲ।
ਹਾਂ
ਰਹੇ।
ਇੱਕ ਸੌ ਪਚਾਨਵੇਂ ਮੋਟਰਸਾਈਕਲ ਲੈ ਕੇ ਗਿਆ ਸੀਗਾ,
ਠੀਕ ਹੈ ਜੀ, ਮਿਲਦੇ ਹਾਂ ਅੱਗੇ।
ਹਾਂ
ਉਹ ਵੀ ਸਰੋਵਰ ਦੇ ਕੋਲੇ ਵੀ ਫੋਟੋ ਨਿਸ਼ਾਨ ਸਾਹਿਬ ਦੇ ਕੋਲੇ ਨਾਲੇ ਤਾਂ
ਤੇ ਬਾਈ ਯਾਰ
ਕਿਵੇਂ
ਆ ਬਾਕੀ ਉਹ ਫੋਟੋ ਆਪਾਂ ਆਪਣੇ ਕੋਲੇ ਸੇਵ ਆ, ਆਪਾਂ ਪਾ ਦਾਂਗੇ।
ਸਾਰੀ ਮਨੇ
ਉਹ
ਸਾਰੀ ਸਾਰੀ ਮੈਨੇਜਮੈਂਟ ਕੋਲੇ ਫੋਟੋ।
ਕੀ ਲੈ ਕੇ ਗਿਆ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਯਾਮਾ,
ਹਾਂ
ਮੇਰੀ ਗੱਲ ਸੁਣ, ਇੱਕ ਤਾਂ ਆਪਾਂ
ਮੈਂ ਤੈਨੂੰ ਫੋਨ ਚੋਂ ਫੋਟੋ ਕੱਢ ਕੇ ਦਿਖਾਉਣਾ।
ਹੂੰ
ਐਪਰੀਸ਼ੀਏਟ ਕਰੀਏ ਬੰਦੇ ਨੂੰ ਵੀ ਜਿਹੜਾ ਤੁਰ ਕੇ, ਹਾਂ ਇੱਕ ਤਾਂ ਤੁਰ ਤੁਰ ਕੇ ਆਏ ਬੰਦੇ ਨੂੰ ਕਰੀ ਜਾਂਦੇ ਉੱਥੇ।
ਇਹ ਕਿੱਥੋਂ ਆਇਆ, ਕਿੱਥੋਂ ਲੈ ਕੇ ਆਇਆ, ਆਪਦਾ ਆਪ ਲੈ ਕੇ ਆਉਣਾ ਔਖਾ।
ਮੈਂ ਤਾਂ ਇਹ ਸਮਝਦਾ ਵੀ ਉਹ ਬਾਬੇ ਦਾ ਕੋਈ ਖਾਸ ਹੋਣਾ, ਉਹਨਾਂ ਨੂੰ ਤਾਂ ਐਪਰੀਸ਼ੀਏਟ ਕਰਤਾ, ਇੱਧਰ ਆਖਣਾ ਵੀ ਉਹ ਤਾਂ ਹਰੇਕ ਹੀ ਆ ਜਾਂਦਾ।
ਹੂੰ
ਹਾਂ ਨਾ ਬਾਈ ਠੀਕ ਹੈ, ਬਾਕੀ ਜੇ ਆਪਣੇ ਕੋਲੇ ਵੀਡੀਓ ਪਹੁੰਚਦੀ ਆ ਤਾਂ ਆਪਾਂ ਵਿੱਚ ਐਡ ਕਰਾਂਗੇ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਗਾ ਸਹੀ ਗੱਲਬਾਤ ਦਾ ਪਤਾ ਲੱਗੂਗਾ ਵੀ ਕੀ ਗੱਲ
ਲੈ ਸਾਈਕਲ ਲੈ ਕੇ ਆਉਣਾ ਸਾਲਾ ਜੀ ਦਾ ਬੜਾ ਯਾਰ। ਆ ਆਪਦਾ ਆਪ ਮਸਾਂ ਲੈ ਕੇ ਆਇਆ ਜਾਈਦਾ ਅਸੀਂ ਤਾਂ ਮਸਾਂ ਆਏ।
ਆਪਾਂ ਉਹਨਾਂ ਨਾਲ ਗੱਲ ਕਰੇ ਤੋਂ ਪਤਾ ਲੱਗੂਗਾ।
ਕਹਾਣੀ ਬਣੀ ਸੀਗੀ। ਠੀਕ ਹੈ ਜੀ, ਤਾਂ ਬਾਕੀ ਇਹ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਈ ਸੀ ਉਸ ਮੁਤਾਬਕ ਜੋ ਆਪਣੇ ਵਿਚਾਰ ਸੀਗੇ ਉਹ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ। ਠੀਕ ਹੈ ਜੀ, ਸਮਾਂ ਇਸ ਵਕਤ ਸਵਾ ਕੁ ਤਿੰਨ ਵੇਲੇ ਦਾ ਤੇ ਆਪਾਂ ਭਾਈ ਵਾਪਸ ਥੱਲੇ ਨੂੰ ਜਾਂਦੇ ਹੋਏ ਤਾਂ ਫਿਲਹਾਲ ਤਾਂ ਹਜੇ ਕੋਈ ਏਡੀ ਵੱਡੀ ਨਹੀਂ ਦਿੱਕਤ ਆ ਰਹੀ। ਉਹ ਉੱਥੇ ਭਾਈ ਆਪਾਂ ਜਾਣਾਗਾ ਇੱਧਰ ਨੂੰ ਆਏ ਕਰਕੇ ਹੁੰਦੇ ਹੋਏ ਉਹ ਉੱਥੇ, ਤੇ ਆਹ ਜਿਹੜੇ ਤੁਹਾਨੂੰ ਭਾਈ ਤਾਂ ਜਾਂਦੇ ਨੇ ਵੀ ਦਿਖਾਏ ਸੀ ਆਪਣੇ, ਉਹ ਭਾਈ ਹਜੇ ਹਾਂ ਹਜੇ ਕੀ ਬਾਕੀ ਦੋ ਤਿੰਨ ਘੰਟੇ 'ਚ ਆਪਾਂ ਪੁੱਠੇ ਆ ਗਏ। ਤੇ ਇਹਨਾਂ ਦਾ ਕੰਮ ਧੰਦਾ ਭਾਈ ਚੱਲੀ ਜਾਂਦਾ, ਤੇ ਇਹਨਾਂ ਦਾ ਕੰਮ ਧੰਦਾ ਭਾਈ ਚੱਲੀ ਜਾਂਦਾ, ਜਾਂਦੇ ਹੋਣੇ ਆਪਾਂ ਦਿਖਾ ਕੇ ਗਏ ਸੀ। ਹਾਂਜੀ, ਕੈਸੇ ਹੋ? ਬੜੀਆ, ਬਸ ਬਸ ਬਸ। ਹੈਲੋ, क्या ਨਾਮ ਹੈ ਆਪਕਾ? ਬਸੰਤ। ਬਸੰਤ ਹੀ ਹੈ, ਮੌਸਮ ਵੀ ਬਸੰਤ ਨਾਲ ਦਾ ਹੈ ਪਿਆ ਹੈਂ। ਤਾਂ ਮੁੰਡੇ ਆ ਚੜ੍ਹਦੀ ਕਲਾ ਦੇ ਵਿੱਚ ਬਈ ਨੌਜਵਾਨ, ਤੇ ਐਡੇ ਐਡੇ ਪੱਥਰਾਂ ਨੂੰ ਯਾਰ ਛਾਂਟਵੇਂ ਸਰੀਰ ਆ ਚੋਬਰਾਂ ਦੇ ਜਮਾਂ ਐਨ, ਕੋਈ ਫਾਲਤੂ ਫੈਟ ਹੈ ਹੀ ਨਹੀਂ। ਠੀਕ ਆ ਬਾਈ, ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਵਿਚਾਰਿਆਂ ਨੂੰ। ਮਿਹਨਤ ਕਰਦੇ ਯਾਰ, ਰਿਸਕੀ ਕੰਮ ਆ ਥੋੜਾ ਜਿਹਾ ਇਹਨਾਂ ਦਾ। ਆਪਣੇ ਵਰਗੇ ਪੱਧਰ ਸਮਤਲ ਜਗ੍ਹਾ ਦੇ ਉੱਤੇ ਕੰਮ ਕਰਨਾ ਔਖਾ ਹੋ ਜਾਂਦਾ ਹੈਂ। ਤੇ ਚੱਲਦੇ ਆਂ ਬਾਕੀ ਥੱਲੇ ਨੂੰ ਤੁਰੇ ਜਾਂਦੇ ਹਾਂ ਹੌਲੀ ਹੌਲੀ ਪੈਂਡਾ ਨਿਬੇੜਦੇ। ਸਮਾਂ ਤਿੰਨ ਚਾਲੀ ਦਾ ਤੇ ਆਪਾਂ ਆਪਦਾ ਪੈਂਡਾ ਭਾਈ ਤੈਅ ਕਰਦੇ ਹੋਏ ਤੇ ਉਹ ਉੱਥੇ ਜੇ ਆਪਾਂ ਭਾਈ ਜਾਣਾਗਾ। ਆ ਜਿਹੜਾ ਆਪਣੇ ਬਰਫ ਵਾਲਾ ਭਾਈ ਆ ਇਸ ਦੇ ਵਿੱਚ ਡਿਜ਼ਾਈਨ ਜੇ ਪਏ ਸੀ, ਇਹ ਤੁਹਾਨੂੰ ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਏ ਸੀ ਆਪਾਂ ਤਾਂ ਜਾਂਦਿਆਂ ਨੇ। ਕਿਵੇਂ ਭੈਣੇ, ਠੀਕ ਹੈ? ਠੀਕ ਹੈ ਭੈਣੇ। ਉਹ ਗਾਂ ਭਾਈ ਹਾਂਡੀ ਦੇ ਵਿੱਚ ਬੇਬੇ ਨੂੰ ਲਈ ਜਾਂਦੇ ਆ, ਇੱਕ ਖਾਲੀ ਲਈ ਜਾਂਦਾ ਤੇ ਇੱਕ ਗਾਂ ਜਵਾਕ ਜਾ ਬੈਠਾ।
ਇਹ ਜਿਹਾ ਕੋਈ ਰੰਗ ਮਾਹੌਲ। ਬਾਕੀ ਵੀ ਗੁਰੂ ਦੇ ਬਾਜ ਫਿਰਦੇ ਉੜਦੇ, ਤੇ ਉਹ ਉੱਥੇ ਜਾਣਾ ਭਾਈ ਆਪਾਂ। ਤੇ ਵਿਊ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਕੁਦਰਤ ਦਾ, ਨੇਚਰ ਦਾ ਵਿਊ ਨਜ਼ਰੀ ਪੈ ਰਿਹਾ ਹੈਗਾ। ਮਾੜੀ ਮਾੜੀ ਝਰਨੇ ਦੀ ਛਣ ਛਣ ਦੀ, ਪਾਣੀ ਡਿੱਗਦੇ ਦੀ ਆਵਾਜ਼ ਕੰਨਾਂ ਦੇ ਵਿੱਚ ਪੈ ਰਹੀ ਹੈ ਤੇ ਵਧੀਆ ਆਨੰਦ ਆ ਰਿਹਾ। ਤੇ ਥੱਲੇ ਨੂੰ ਡਿੱਗਦੇ ਭਾਈ ਬਸ ਥੋੜਾ ਜਿਹਾ ਅੰਗੂਠਿਆਂ ਤੇ ਜ਼ਰੂਰ ਦਾਬ ਹੁੰਦੀ ਆ, ਕਈ ਵਾਰੀ ਬੰਦਾ ਤਿਲਕ ਵੀ ਜਾਂਦਾ ਹੈਗਾ ਐਂ ਜੇ ਕਰਕੇ। ਓ ਹੋ ਗਿਆ ਸੀ ਉਹੀ ਕੰਮ। ਤੇ ਭਾਈ ਤੁਰੇ ਜਾਂਦੇ ਆ, ਕੱਢੀ ਜਾਂਦੇ ਆ ਆਪਦਾ ਪੈਂਡਾ, ਪਹੁੰਚ ਜਾਂਗੇ ਬਸ ਮੈਨੂੰ ਲੱਗਦਾ ਦੋ ਕੁ ਘੰਟਿਆਂ 'ਚ, ਆ ਦੋ ਢਾਈ ਹੋ ਸਕਦਾ ਭਾਈ ਤਿੰਨ ਵੀ ਲੱਗ ਜਾਣ ਜੇ ਰੁਕ ਰੱਖ ਕੇ ਗਏ ਤਾਂ। ਤਾਂ ਸਾਡੇ ਨੌਜਵਾਨ ਦਾ ਡਿੱਗ ਪਿਆ ਸਮਾਨ, ਇਹਨੂੰ ਮਿਲ ਗਿਆ ਅੰਗੀ ਸੰਗੀ ਸਾਥੀ ਭਾਈ। ਇਹ ਮਿਸਤਰੀ ਆ ਉਹ ਬਈ, ਮੁੰਡੇ ਨੂੰ ਜੀਪਾਂ ਜੂਪਾਂ ਦਾ ਸ਼ੌਂਕ ਆ, ਕੋਈ ਤਿਆਰ ਕਰਾਉਣੀ ਆ ਜਾਂ ਕਰਾਈ ਸੀ, ਉਹ ਤੋਂ ਗੱਲਾਂ ਛਿੜ ਪਈਆਂ। ਤੇ ਭਾਈ ਇਹਨਾਂ ਦਾ ਜੀਪਾਂ ਦੇ ਫੋਰ ਬਾਈ ਫੋਰ ਤੋਂ ਪੈਰ ਨਹੀਂ ਲਾਉਂਦੇ ਥੱਲੇ, ਕਹਿੰਦੇ ਫੋਰ ਬਾਈ ਫੋਰ ਤੇ ਚੜ੍ਹ ਕੇ ਜਾਵਾਂਗੇ। ਬਾਕੀ ਆ ਗੁਰੂ ਦੇ ਬਾਜ ਉੜਦੇ ਨਜ਼ਰ ਆਉਂਦੇ ਆ। ਠੀਕ ਹੈ ਜੀ। ਬਾਈ ਬਿਨਾਂ ਸੁੱਟੀ ਸਾਟੀ ਤੂੰ ਯਾਰ ਰਾਹ ਖਿੱਚੀ ਤੁਰੀ ਆਉਣਾ ਹੈ।
ਆ ਜਾ ਆ ਜਾ, ਨੋਨੀ ਤੇ ਗਾਂਹ ਟੱਪ ਗਿਆ।
ਨੋਨੀ ਤਾਂ ਬਾਹਲੀ ਗਾਂਹ ਫਿਰਦਾ, ਮੈਨੂੰ ਲੱਗਦਾ ਉਹ ਜਾਂਦਾ ਆ। ਬਜ਼ੁਰਗ ਬਾਪੂ ਦੇ ਭਾਈ ਕਦੋਂ ਦੇ ਅਸੀਂ ਪਿੱਛੇ ਤੁਰੇ ਆਉਂਦੇ ਆ, ਤੇ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਬਾਪੂ ਪੈਂਡਾ ਖਿੱਚੀ ਤੁਰੀ ਆਉਂਦਾ ਹੈਗਾ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਬਾਪੂ ਜੀ ਪਹਿਲਾਂ ਤਾਂ ਸਲਾਮ ਆ ਤੁਹਾਡੇ ਜਜ਼ਬੇ ਨੂੰ, ਤੇ ਜਿਹੜਾ ਤੁਸੀਂ ਮੈਂ ਕਹਿੰਦਾ ਸਾਡੇ ਵਰਗਿਆਂ ਦਾ ਸਾਹ ਫੁੱਲੀ ਜਾਂਦਾ ਹੈਗਾ ਤੇ ਤੁਸੀਂ ਮੈਂ ਕਿਹਾ ਖਿੱਚੀ ਤੁਰੀ ਜਾਂਦੇ ਹੋ।
ਇਹ
ਸੇਵਾਦਾਰਾਂ ਨੂੰ ਵੀ ਦਾਨ ਦਿੰਦੇ ਆ, ਕੋਈ ਨਹੀਂ। ਬਾਬਾ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮਿੰਦਰ ਸਿੰਘ, ਉਮਰ ਮਿੰਦਰ, ਉਮਰ ਇਕਾਨਵੇਂ ਸਾਲ ਆ, ਪੱਚੀ ਇਕਾਨਵੇਂ ਚੱਲਦਾ।
ਮਨਿੰਦਰ ਸਿੰਘ ਜੀ? ਮਿੰਦਰ ਸਿੰਘ। ਇਕਾਨਵੇਂ ਸਾਲ ਬਾਈ, ਇਕਾਨਵੇਂ। ਠੀਕ ਹੈ ਜੀ। ਤੇ ਬਾਬਾ ਆਪਣੇ ਕਿੱਥੋਂ?
ਲੁਧਿਆਣੇ ਤੋਂ।
ਲੁਧਿਆਣਾ। ਠੀਕ ਹੈ ਜੀ। ਕਾਹਦੇ ਤੇ ਆਏ ਸੀ?
ਵਿੱਚ ਘੋੜੇ ਦੇ ਵਿੱਚ ਤੁਰ ਕੇ
ਨਹੀਂ, ਟ੍ਰੇਨ ਆਏ ਸੀ ਉੱਥੋਂ ਲੁਧਿਆਣੇ।
ਠੀਕ ਹੈ ਜੀ, ਉੱਥੋਂ ਟ੍ਰੇਨ ਟ੍ਰੇਨ ਤੇ ਆਏ ਹੋ ਜੀ।
ਉਹ ਟ੍ਰੇਨ।
ਆਪਣਾ ਕੀ ਨਾਮ ਆ ਜੀ?
ਮੋਹਰ ਸਿੰਘ।
ਮੋਹਰ ਸਿੰਘ। ਤੇ ਕਿਵੇਂ ਸਫ਼ਰ ਵਧੀਆ ਨਿਬੜਿਆ ਜੀ?
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ।
ਮੈਂ ਤਾਂ ਬਾਪੂ ਦੇ ਜਜ਼ਬੇ ਨੂੰ ਦੇਖ ਕੇ ਨਾ ਧਰਨ ਨਾਲ
ਕੱਲ ਵੀ ਮੂਵੀ ਬਹੁਤ ਬਣਾਈ ਆ, ਕੱਲ ਵੀ ਬਹੁਤ ਮੂਵੀ ਬਣੀ ਆ।
ਹੈਂ ਕੀ ਹੋ ਗਿਆ, ਖੜ ਹੀ ਗਿਆ। ਅੱਛਾ ਜੀ, ਤੁਹਾਡੀ ਜੀ?
ਹਾਂ,
ਠੀਕ ਹੈ ਜੀ।
ਪਤਾ ਕੀ ਹੈ, ਉਮਰ ਵੀ ਉਮਰ ਹੋ ਗਈ ਬਹੁਤ ਜ਼ਿਆਦਾ, ਲੇਕਿਨ ਇਹ ਉਮਰ ਦੇ ਹਿਸਾਬ
ਹਾਂਜੀ
ਇਹ ਪਤਾ ਕੀ ਹੈ, ਗੱਲ ਸੁਣ ਕਾਕਾ ਮੇਰੀ,
ਨਾਲ ਨਾ।
ਹਾਂਜੀ ਹਾਂਜੀ, ਕੋਈ ਨਹੀਂ, ਖੜ ਕੇ ਗੱਲ ਕਰ ਲਓ ਜੀ ਇੱਕ ਵਾਰੀ।
ਮੈਂ ਤਾਂ ਮੈਂ ਤਾਂ ਅੰਨ ਨਹੀਂ ਸਕਦਾ।
ਹਾਂਜੀ
ਕਿਸੇ ਬੱਚੇ ਇਹੋ ਜਿਹੇ ਨੇ ਮਾਂ ਪਿਓ ਨੂੰ ਪਾਣੀ ਨਹੀਂ ਦਿੰਦੇ।
ਠੀਕ ਹੈ ਜੀ।
ਇਹ ਤੋਂ ਛੋਟਾ ਲੜਕਾ ਮੂਹਰੇ ਗਿਆ, ਉਹ ਕਹਿੰਦਾ ਸਾਰਾ ਖਰਚਾ ਕਰੂੰ, ਇਹਦੇ ਪੈਸੇ ਮੇਰੇ ਕੋਲ ਤੇ ਮੈਂ ਇਹਦਾ ਵੀ ਕੱਲ੍ਹ ਹਜ਼ਾਰ ਚਲਾ ਲਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦ ਇਹ ਇੰਨਾ ਖਰਚ ਕਰਦੇ ਨੇ, ਫੇਰ ਮੈਂ ਹਾਂ ਕਹੀ ਵੀ ਚਲੋ ਮੈਂ ਦਰਸ਼ਨ ਕਰੂੰ।
ਹਾਂਜੀ, ਉਹ ਤਾਂ ਸਹੀ ਗੱਲ ਹੈ ਜੀ।
ਜਦੋਂ ਉਹਨੇ ਹੁਕਮ ਕਰਤਾ, ਇਹ ਤਿਆਰ ਹੋ ਗਏ ਪੈਸੇ ਲਾਉਣ ਨੂੰ।
ਹਾਂਜੀ, ਠੀਕ ਹੈ ਜੀ।
ਜੇ ਉਹਦਾ ਹੁਕਮ ਨਾ ਹੁੰਦਾ, ਇਹਦਾ ਕਦੇ ਨਹੀਂ ਲਾਉਂਦੇ, ਘਰ ਦੇ ਸੌਦੇ ਵੀ ਕੋਈ ਹੁੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲ- ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ।
ਹਾਂਜੀ, ਜੇ ਉਹ ਕਹੇ ਕਮੀ ਮੈਨੂੰ ਬਸਦੀ ਨਹੀਂ ਹੈਗੀ।
ਪਰ ਇਹ ਹੈ ਨਾ, ਜ਼ਿੰਦਗੀ ਜਿਹੜੀ ਆ ਹੁਣ ਉਸ ਜ਼ਿੰਦਗੀ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ, ਸਰੀਰ ਦੀ ਜਿਹੜੀ ਹੈਗੀ ਹੈ ਨਾ ਪ੍ਰੈਕਟਿਸ ਆ, ਉਹਦੇ ਕਰਕੇ ਚੱਲੀ ਜਾਂਦਾ, ਠੀਕ ਨਹੀਂ?
ਠੀਕ ਹੈ ਜੀ। ਹਾਂਜੀ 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 ਠੀਕ ਹੈ ਜੀ।
ਉਮਰ ਦੇ ਪਚਾਨਵੇਂ ਸਾਲ, ਇਕਾਨਵੇਂ ਸਾਲ ਥੋੜੀ
ਹਾਂਜੀ
ਇਕਾਨਵੇਂ ਸਾਲ।
ਨਹੀਂ।
ਹਾਂਜੀ ਹਾਂਜੀ
ਹਾਂ, ਹੁਣ ਤੀਹ ਤੀਹ ਸਾਲ ਦੇ ਘੋੜਿਆਂ ਤੇ ਚੜ੍ਹ ਕੇ ਆਉਂਦੇ ਨੇ ਵਿੱਚ ਆ ਕੇ।
ਹਾਂਜੀ ਬਹੁਤ ਹਾਂਜੀ।
ਹਾਂਜੀ, ਹਾਂ ਹਾਂ
ਤੀਹ ਤੀਹ ਸਾਲਾਂ ਦੇ ਤੇ ਬਾਕੀ ਬਈ ਅ, ਬਥੇਰੇ ਆਪਾਂ ਦੇਖੇ ਹਨਾ ਇੱਥੋਂ ਜਿਹੜੇ ਮਨ ਅ, ਘੋੜਿਆਂ ਦੇ
ਇਹ ਮੁੰਡਾ ਬੜੇ ਤੋਂ ਛੋਟਾ ਹੈ,
ਹਾਂ
ਉੱਤੇ ਆ, ਖੱਚਰਾਂ ਦੇ ਉੱਤੇ ਜਾਂ ਆਂਟੀਆਂ ਜੀਆਂ ਦੂਜੀਆਂ ਲੈ ਲੈਂਦੇ ਆ,
ਇੱਕ ਇਹਦੋਂ ਵੱਡਾ ਹੈ।
ਹਾਂ।
ਉਹਨਾਂ ਦੇ ਉੱਤੇ ਸਫ਼ਰ ਕਰੀ ਜਾਂਦੇ ਹੈਗੇ।
ਔਰ
ਤਾਂ ਆ ਬਾਪੂ ਨੂੰ ਦੇਖ ਕੇ ਤੁਸੀਂ ਇੱਕ ਵਾਰੀ ਦੇਖੋ ਜ਼ਰੂਰ, ਹੈਂ ਉਮਰ ਦੇਖੋ ਬਾਪੂ ਦੀ।
ਇਹ ਛੋਟਾ ਮੁੰਡਾ ਇੱਕ ਇਹਦੋਂ ਬੜਾ ਹੈ, ਦੋ ਜੀ ਛੋਟੇ ਨੇ।
ਅੱਛਾ ਜੀ, ਠੀਕ ਹੈ ਜੀ। ਇੱਕ ਮੈਂ ਅੱਗੇ ਹੋਰ ਦੇਖਿਆ ਆਪਣੇ ਅ, ਮੈਨੂੰ ਜਾਂਦੇ ਨੂੰ ਟੱਕਰੇ ਸੀ ਜੀ ਅੱਜ, ਤੇ ਉਹ ਵੀ ਪਿਓ ਪੁੱਤ ਆਏ ਸੀ ਮੋਟਰਸਾਈਕਲ ਤੇ, ਤੇ ਉਹਨਾਂ ਨੂੰ ਦੇਖ ਕੇ ਵੀ ਬਹੁਤ ਵਧੀਆ।
ਹਾਂਜੀ ਹਾਂਜੀ
ਚਲੋ ਉਹਨਾਂ ਦੀ ਏਜ ਇੰਨੀ ਨਹੀਂ ਸੀਗੀ ਅ, ਵੀ ਅ, ਬਾਈ ਦੀ ਆਪਦੀ ਏਜ ਹੋਣੀ ਆ, ਤੁਹਾਡੀ ਏਜ ਨਹੀਂ, ਮੁੰਡਾ ਛੋਟਾ ਸੀਗਾ।
ਹਾਂ ਹਾਂ। ਮੇਰੀ ਵੀ ਬਾਹਠ ਸਾਲ ਦੀ ਉਮਰ ਹੈ।
ਅੱਛਾ ਜੀ।
ਹੂੰ।
ਤੇ ਅ, ਕੀ ਕੰਮ ਕੀ ਕਰਦੇ ਹੋ ਜੀ ਵੈਸੇ?
ਮੈਂ ਕੰਮ ਪੁੱਤ ਸ਼ੋਰੂਮ ਦੇ ਵਿੱਚ ਨਾ ਰੇਹੜਾ ਲਾਇਆ ਹੋਇਆ, ਪੈਡਲ ਰੇਹੜਾ। ਉਹ ਸ਼ੋਰੂਮ ਦੇ ਵਿੱਚ ਏਸੀ, ਫਰਿੱਜਾਂ, ਬੈੱਡ, ਇਹ ਸਮਾਨ ਸੱਟਦੇ ਹੁੰਦਾ।
ਹਾਂਜੀ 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 ਠੀਕ ਹੈ ਜੀ।
ਹਾਂ
ਤੇ ਉਹਨਾਂ ਦੀ ਮੈਂ ਗੱਲ ਕਰਦਾ ਸੀਗਾ, ਉਹਨਾਂ ਨੂੰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਿਹੜਾ ਬੱਚਾ ਤੇ ਮਾਂ ਪਿਓ ਨਾਲ ਅ, ਤੀਰਥ ਯਾਤਰਾਵਾਂ ਤੇ ਜਾਂਦਾ ਹੈਗਾ, ਤਾਂ ਇਦੋਂ ਉੱਤੇ ਵੱਡੀ ਕੋਈ ਸਿਹਤ ਹੀ ਹੈ ਨਹੀਂ ਮੈਂ ਕਹਿੰਦਾ ਦੇਣ ਨੂੰ।
ਹਾਂ ਹਾਂ
ਠੀਕ ਹੈ, ਜਵਾਕਾਂ ਨੂੰ ਇਕੱਲਿਆਂ ਨੂੰ ਭੇਜ ਦਿੰਦੇ ਆ ਮੁੰਡਿਆਂ ਨਾਲ, ਮੰਡੀਰ ਨਾਲ, ਜਾਂ ਮੰਨ ਕੇ ਚੱਲ ਵਿਆਹ ਕਰਾ ਕੇ ਦੋਵੇਂ ਜੀ ਤੁਰੇ ਫਿਰਦੇ ਆ।
ਹਾਂ, ਬੜੀ ਨਾ। ਹਾਂ, ਤੁਰਦੇ ਫਿਰਦੇ ਨੇ।
ਤਾਂ ਮੈਂ ਕਹਿੰਦੇ ਆ ਵੀ ਜਿਹੜਾ ਮਾਂ ਪਿਓ ਦੇ ਨਾਲ ਆਉਂਦਾ ਗਾ ਫੈਮਿਲੀ ਨਾਲ, ਤਾਂ ਉਹਦੇ ਉਹਦੀ ਰੀਸ ਹੀ ਹੋਰ ਆ, ਉਹਦੀ ਕੋਈ ਰੀਸ ਕਰ ਹੀ ਨਹੀਂ ਸਕਦਾ ਹੈਂ।
ਹਾਂ, ਉਹਦੀ ਰੀਸ ਹੋਰ ਹੈ। ਹਾਂ ਨਾ।
ਤੇ ਇਹ ਆਪਣੇ ਬਾਪੂ ਦਾ ਕੀ ਨਾਮ ਸੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ।
ਹਾਂਜੀ।
ਤੇ ਬਾਕੀ ਬਈ
ਲੁਧਿਆਣਾ ਵਾਸੀ, ਪਿੰਡ ਬੇਰ ਕਲਾਂ,
ਲੁਧਿ ਲੁਧਿਆਣਾ ਵਾਸੀ, ਪਿੰਡ
ਬੇਰ ਕਲਾਂ।
ਜੇਰ ਕਲਾਂ।
ਦੇਰ ਕਲਾਂ ਜੀ। ਠੀਕ ਆ ਬਾਪੂ ਜੀ। ਆ ਬਾਪੂ ਨੂੰ ਦੇਖ ਕੇ ਬਾਈ ਸੱਚੀ ਨਾ ਤਾਂ ਰੌਂਗਟੇ ਖੜੇ ਹੋ ਜਾਂਦੇ ਯਾਰ ਵੀ ਇੰਨੀ ਇੰਨੀ ਉਮਰ ਦੇ ਅਹ ਜਿਹੜੇ ਬਜ਼ੁਰਗ ਹੈਗੇ ਉਹ ਇੱਥੇ ਆ ਸਕਦੇ ਆ, ਤੇ ਆਪਣੇ ਵਰਗੇ ਨੌਜਵਾਨਾਂ ਦਾ ਤਾਂ ਤੁਸੀਂ ਦੇਖ ਹੀ ਸਕਦੇ ਹੋ। ਪਿੱਛੇ ਵੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਜਿਵੇਂ ਦੀ ਖੱਚਰ ਲੈ ਕੇ ਜਾਂ ਕੁਛ ਹੋਰ ਹਨਾ, ਤਾਂ ਇਹਨਾਂ ਨੂੰ ਚਲੋ ਲੋੜ ਆ। ਬਾਕੀ ਜੇ ਮਿਲ ਗਿਆ ਇੱਥੋਂ ਗਾਹਾਂ ਤੋਂ ਤਾਂ ਜ਼ਰੂਰ ਅਸੀਂ ਇਹਨਾਂ ਦੀ ਹੈਲਪ ਕਰਾਂਗੇ, ਚੜਾਵਾਂਗੇ। ਤੇ ਬਾਕੀ ਸੋਹਣਾ ਲੱਗਿਆ ਦੇਖ ਕੇ ਤੇ ਗੱਲਬਾਤ ਕਰਕੇ।
ਆਹ ਪਾਣੀ ਜਾਵੇ ਹੈ।
ਠੀਕ ਆ ਬਾਪੂ ਜੀ। ਹੈਂ ਇਹ ਹੁੰਦਾ ਜੀ ਵਫਾਦਾਰ ਹਮਸਫਰ। ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਜੋੜੀ ਤੁਰੀ ਹੁੰਦੀ। ਵਾਹਿਗੁਰੂ ਇਹਨਾਂ ਨੂੰ ਐਂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਲਾਮਤ ਰੱਖੇ, ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਇਹਨਾਂ ਦੀਆਂ।
ਤੇ ਭਾਈ ਇਧਰ ਆਪਣੇ ਇਹੋ ਜਿਹਾ ਕੋਈ ਰਸਤਾ ਗਾ, ਢਲਾਨਾਂ ਢਲੀ ਜਾਂਦੇ ਆ ਜੀ। ਸਮਾਂ ਇਸ ਵਕਤ ਪੰਜ ਵੱਜ ਕੇ ਤਿੰਨ ਕੁ ਮਿੰਟਾਂ ਦਾ। ਤੇ ਭਾਈ ਆਹ ਰਾਹ 'ਚ ਥੋੜ੍ਹੀ ਉਤਰਨ ਦੀ ਦਿੱਕਤ ਆਉਂਦੀ ਆ, ਕਿਉਂਕਿ ਟੁੱਟਿਆ ਹੋਇਆ ਹੈਗਾ, ਬੱਜਰੀ ਜੀ ਖਿਲਰੀ ਹੋਈ ਹੈ ਤੇ ਭਾਈ ਪੈਰ ਪੂਰ ਜਾ ਤਿਲਕਦਾ। ਜਾਣ ਲੱਗੇ ਵੀ ਭਾਈ ਇੱਥੇ ਥੋੜ੍ਹਾ ਜਿਹਾ ਅਸੀਂ ਤੰਗ ਵੱਧ ਹੋਏ ਸੀਗੇ। ਬਾਕੀ ਠੀਕ ਹੈ, ਤੁਰੇ ਜਾਂਦੇ ਆ ਗੁਰੂ ਦੇ ਆਸਰੇ ਨਾਲ, ਗੁਰੂ ਦਾ ਨਾਮ ਜਪਦੇ, ਗੁਰੂ ਦੀਆਂ ਸੰਗਤਾਂ ਨਾਲ। ਉਹ ਬਾਈ ਦੇਖੀ ਕਿਰਪਾਨ ਨਾ ਮਾਰੀ, ਜਮਾ ਖੜਮੀ ਚੜਾਈ ਆ ਬਾਈ ਇਹ ਐਨ। ਲਓ ਜੀ, ਸਮਾਂ ਪੰਜ ਪੰਜਾਹ ਦਾ ਤੇ ਆਹ ਕੁੜੀ ਜਿਹੜੀ ਹੈਗੀ ਆ ਭਾਈ ਭਾਲੂ ਤੋਂ ਡਰੀ ਜਾਂਦੀ ਹੈਗੀ, ਕਹਿੰਦੀ ਭਾਲੂ ਨਾ ਆ ਜੇ, ਭਾਲੂ ਨਾ ਖਾ ਜੇ। ਤੇ ਇੱਧਰ ਇੱਕ ਭਾਈ ਆ ਹੈ, ਆਜੋ ਆਜੋ ਭੈਣੇ, ਡਰ ਗਏ ਭਾਈ, ਅਸੀਂ ਤਾਂ ਨਹੀਂ ਭਾਲੂ। ਤੇ ਇੱਕ ਆ ਬਾਈ, ਹਾਂ ਬਾਈ ਇੱਧਰ ਆਓ ਮਾੜਾ ਜਿਹਾ, ਕਰੋ ਕਿਰਪਾ। ਕੀ ਨਾਮ ਕੀ ਹੈ ਬਾਈ ਦਾ?
ਮੇਰਾ ਜੀ ਹਰਸਿਮਰਨ।
ਹਰਸਿਮਰਨ। ਕਿੱਥੋਂ ਆਏ ਸੀ ਬਾਈ ਜੀ?
ਮੈਂ ਵੀਰੇ ਮੋਹਾਲੀ ਤੋਂ।
ਮੋਹਾਲੀ ਤੋਂ। ਤੇ ਕਾਹਦੇ ਤੇ ਆਏ ਹੋ ਬਾਈ?
ਬਸ ਆਪਣੀ ਗੱਡੀ।
ਠੀਕ ਹੈ। ਕਿੰਨੇ ਮੰਨ ਕੇ ਚਲੋ ਕਿੰਨੇ ਜਾਣੇ ਆਏ ਹੋ ਤੁਸੀਂ?
ਅਸੀਂ ਆਏ ਚਾਰ ਪੰਜ ਜਣੇ, ਤੁਰਦੇ ਤੁਰਦੇ ਕੱਢ ਕੇ।
ਚਾਰ ਪੰਜ ਜਾਣੇ।
ਹੋਰ
ਠੀਕ ਹੈ ਜੀ।
ਚਾਰ ਪੰਜ ਜਣੇ ਬਸ।
ਇੱਕ ਆਹ ਭੈਣ ਨਾਲ ਹੈ।
ਇਹ ਸਾਰਾ ਆਪਣੇ ਆਫਿਸ ਦਾ ਸਟਾਫ ਆ, ਦਫ਼ਤਰ ਦਾ।
ਠੀਕ ਹੈ ਜੀ। ਆਫਿਸ ਕਾਹਦਾ ਬਾਈ ਵਰਗਿਆਂ ਦਾ ਦਫ਼ਤਰ?
ਆਪਣਾ ਵੀਰੇ ਇਨਵੈਸਟਮੈਂਟ ਦਾ, ਨਾਲੇ ਆਪਣਾ ਪਾਣੀ ਦਾ, ਐਲਕਲਾਈਨ ਵਾਟਰਸ ਦੀ ਫੈਕਟਰੀ ਆ ਆਪਣੀ।
ਠੀਕ ਹੈ ਜੀ। ਓਕੇ ਓਕੇ ਓਕੇ,
ਬਸ ਉਹ ਪਾਣੀ ਬਣਾ ਬਣਾ ਵੇਚੀ ਜਾਈਦੀ ਆ।
ਠੀਕ ਹੈ ਜੀ। ਤੇ ਕੋਈ ਸਫ਼ਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਬਾਈ?
ਸਫ਼ਰ ਬਹੁਤ ਸੋਹਣਾ ਜੀ ਬਾਈ।
ਅੱਛਾ ਤੇ ਅੱਛਾ ਜੀ, ਠੀਕ ਹੈ ਜੀ।
ਸਫ਼ਰ ਬੱਸ ਸਾਰੀ ਸੰਗਤ ਨਾਲ ਹੀ ਆ, ਹੌਲੀ ਹੌਲੀ ਜਾਈ ਜਾਂਦੇ ਆ।
ਤੇ ਆਪਣੇ ਨਾਲ ਦੇ ਅੰਗੀ ਸੰਗੀ ਕਿੱਧਰ ਗਏ ਸਾਥੀ?
ਉਹ ਕੁਛ ਕੁ ਬਿਮਾਰ ਹੋ ਗਏ ਸੀ, ਉਹਨਾਂ ਨੂੰ ਪਹਿਲਾਂ ਭੇਜਤਾ ਆ, ਬਾਕੀ ਸਾਰੇ ਖੜੇ ਨੇ ਬੰਦੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਆ ਆ ਗਈਆਂ ਫੌਜਾਂ। ਠੀਕ। ਲਿਆ ਮੈਂ ਕਿਹਾ ਬੜਾ ਫਿਰ ਕਰਕੇ ਨਾਲ ਵੀ ਗੱਲਬਾਤ, ਹੁਣ ਤਾਂ ਮਾਹੌਲ ਖਿੜਿਆ ਹੈ। ਕੀ ਨਾਮ ਆ ਭਰਾ ਆਪਣਾ?
ਸਹੀ ਗੱਲ। ਸੁਖਦੀਪ ਸਿੰਘ ਵੀਰ।
ਸੁਖਦੀਪ ਸਿੰਘ। ਕਿੱਥੋਂ ਬਾਈ?
ਵੀਰ ਆਪਾਂ ਯੂਪੀ ਤੋਂ, ਪੀਲੀਭੀਤ ਜ਼ਿਲ੍ਹਾ ਆਪਣਾ।
ਠੀਕ ਹੈ ਜੀ। ਤੇ ਇੱਧਰ ਬਾਈ ਵਰਗਿਆਂ ਨਾਲ ਕਿਵੇਂ ਫਿਰ?
ਹਾਂਜੀ
ਇਹਨਾਂ ਦਾ ਦੇਰ ਗਈ ਹੋਰ ਆ?
ਹਾਂਜੀ। ਕਿੰਨਾ ਦਾ?
ਆ ਬਾਈ ਵਰਗੇ ਨਾਲ ਹੀ ਆ ਤੁਹਾਡੇ?
ਨਾ ਨਾ ਨਾ, ਆਪਣੇ ਵੀਰ ਆਪਣੇ ਇਧਰੋਂ ਆਏ, ਯੂਪੀਓਂ ਆਏ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਪਹਿਲਾਂ ਮਿਲੇ ਹੋਣਗੇ ਬਾਈ ਵਰਗੇ ਤੁਹਾਨੂੰ ਹਨਾ?
ਹਾਂਜੀ। ਨਹੀਂ, ਨਾਲ ਹੀ ਆਉਂਦੇ।
ਸੰਗਤ ਚ ਹੀ ਬਸ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਆਪਣਾ ਕੀ ਨਾਮ ਆ ਬਾਈ?
ਹਰਦੇਵ ਸਿੰਘ ਜੀ।
ਹਰਦੇਵ ਸਿੰਘ। ਤੇ ਬਾਈ ਕਾਹਦੇ ਤੇ ਆਏ ਹੋ ਪਹਿਲਾਂ ਤਾਂ ਇਹ ਦੱਸੋ।
ਹਾਂਜੀ। ਅਸੀਂ ਭਾਜੀ ਮੋਟਰਸਾਈਕਲ ਤੇ ਹੀ ਆਏ ਆ ਤੇ ਗੋ- ਗੋਬਿੰਦ ਘਾਟ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਰਾਹ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਬਾਈ ਬੰਬੂ ਘਾਟ ਤੇ?
ਨਹੀਂ ਨਹੀਂ, ਬਹੁਤ ਵਧੀਆ ਰਿਹਾ ਸਫ਼ਰ ਜੀ, ਬਹੁਤ ਵਧੀਆ ਰਿਹਾ ਸਫ਼ਰ।
ਹੈਂ, ਬਹੁਤ ਵਧੀਆ ਰਿਹਾ।
ਕਿਰਪਾ ਰਹੀ
ਹਾਂਜੀ ਹਾਂਜੀ, ਕਿਰਪਾ
ਕੋਈ
ਮਾਲਕ ਦੀ ਬਸ।
ਰਹੀ ਮਾਲਕ ਦੀ, ਉੱਡੇ ਆਏ ਆ, ਉੱਡਦੇ ਆਏ ਆ ਜੀ।
ਅੱਛਾ ਜੀ, ਠੀਕ ਹੈ ਜੀ। ਮਹਾਰਾਜ ਆਈਂ ਰੱਖੇ ਤਰੱਕੀਆਂ ਬਖਸ਼ੇ, ਮੈਂ ਕਹਿੰਦਾ ਉੜਦੀ।
ਹਾਂਜੀ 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 ਹਾਂਜੀ,
ਤੇ ਵਧੀਆ ਆਪਣੇ ਦਰਸ਼ਨ ਹੋ ਗਏ ਬਾਈ ਜੀ?
ਬਹੁਤ ਵਧੀਆ ਗੁਰੂ ਘਰ ਦਰਸ਼ਨ ਮੇਲੇ ਕਰਕੇ ਵੀਰ।
ਬਹੁਤ ਵਧੀਆ ਭਾਜੀ, ਬਹੁਤ ਦਰਸ਼ਨ ਵਧੀਆ ਹੋ ਗਏ।
ਠੀਕ ਹੈ ਜੀ। ਕਿੰਨੇ ਵਜੇ ਚੱਲੇ ਸੀ ਸੁਬਾਹ?
ਅਸੀਂ ਸਵੇਰ ਚੱਲੇ ਸੀ ਆਪਣਾ ਸਾਢੇ ਕੁ ਚਾਰ ਵਜੇ ਤੱਕ ਚੱਲੇ ਸੀ।
ਇੱਥੋਂ ਭਾਜੀ ਚਾ
ਸਾਢੇ ਚਾਰ ਵਜੇ ਜੀ।
ਹਾਂਜੀ ਹਾਂਜੀ ਵੀਰ, ਆਪਾਂ ਬਾਰਾਂ ਕੁ ਵਜੇ ਅਸੀਂ ਜਾਂਦੇ ਹੌਲੀ ਹੌਲੀ, ਮਤਲਬ ਤੁਰਦੇ ਤੁਰਦੇ ਰਾਮ ਰਾਮ ਨਾਲ ਗਏ ਆਪਣੇ, ਤੇ ਬਾਰਾਂ ਇੱਕ ਵਜੇ ਤੱਕ ਆਪਣਾ
ਤੇ ਕਿੰਨੇ ਵਜੇ ਪਹੁੰਚ ਗਏ ਸੀ? ਠੀਕ ਹੈ ਜੀ, ਠੀਕ ਹੈ ਜੀ।
ਨਹੀਂ, ਸਾਢੇ ਗਿਆਰਾਂ।
ਪਹੁੰਚ ਗਏ। ਸਾਢੇ ਗਿਆਰਾਂ ਪਹੁੰਚ ਗਏ ਸੀ। ਹਾਂਜੀ, ਅਸੀਂ ਸਾਢੇ ਕੁ ਗਿਆਰਾਂ ਵਜੇ ਤੱਕ।
ਆ ਜਾਓ, ਆਇਓ ਤੁਸੀਂ ਦੱਸ ਦਿਓ ਬਾਈ ਜੀ ਕੀ ਹੋ ਗਿਆ। ਹਾਂਜੀ, ਅਰੇ ਬਾਈ ਵਰਗਿਆਂ ਨੂੰ ਵੀ ਕਰਦੇ ਆ ਵਾਇਰਸ ਵਾਇਰਸ। ਲੈ ਬਾਈ, ਕੀ ਨਾਮ ਹੈ ਵੀਰੇ?
ਕਰਨਦੀਪ ਸਿੰਘ।
ਕਰਨਦੀਪ ਸਿੰਘ ਹੈ। ਕਰੋਨਾ ਵਾਇਰਸ ਕਦੋਂ ਕਹਿੰਦੇ ਯਾਰ ਤੈਨੂੰ? ਨਹੀਂ, ਮਾੜਾ ਜਿਹਾ ਤਾਂ ਦੱਸ ਕੇ ਜਾ ਕੋਈ।
ਭਾਈ ਫੋਟੋ ਵਾਲਾ ਕਰੇਜ ਤਾਂ ਕਰਕੇ ਕਹਿੰਦੇ, ਫੋਟੋ ਵਾਲਾ ਕਰੇਜ ਇਹਨੂੰ ਜ਼ਿਆਦਾ।
ਹਾਂਜੀ, ਫੋਟੋਆਂ ਬਾਹਲੀਆਂ ਖਿੱਚਦਾ।
ਆਹੋ
ਠੀਕ ਹੈ ਜੀ। ਇਹ ਫਿਰ ਕਰੋਨਾ ਵਾਇਰਸ ਹੁੰਦਾ ਜਿਹਨੂੰ ਫੋਟੋਆਂ ਖਿੱਚਣ ਦਾ ਕਰੇਜ ਹੋਵੇ।
ਆਹੋ, ਫੋਨ ਹੈਂਗ ਹੋ ਜਾਂਦਾ।
ਮੋਬਾਈਲ 'ਚ ਵਾਇਰਸ ਆ ਜਾਂਦਾ,
ਸਾਡੇ ਨਾਲ ਵੀ ਬੰਦੇ ਹੈਗੇ ਆ, ਮੈਂ ਤਾਂ ਵੀਡੀਓ ਦਾ ਕਰੇਜ ਆ, ਮੈਨੂੰ ਤਾਂ ਮਾੜਾ ਮੋਟਾ ਚੱਲ ਕਰ ਲੈਂਦੇ ਹੈਗੇ, ਉਹ ਫੋਟੋਆਂ ਵਾਲੇ ਹੀ ਆ ਪਤੰਦਰ।
ਸਾਡਾ ਵੀਰ ਜਿਹੜਾ ਰੁਮਾਲ 'ਚ ਹੀ ਬੋਲਕ ਮਾਰ
ਮੋਬਾਈਲ 'ਚ ਵਾਇਰਸ ਹੋ ਜਾਂਦਾ ਵਾ।
ਠੀਕ ਹੈ ਜੀ,
ਫੋਨ ਹੈਂਗ ਕਰ ਦਿੰਦਾ ਵੀਰ ਸਾਡਾ,
ਦਿੰਦੇ ਆ ਵੀਡੀਓ ਬਣਾਉਂਦੇ ਆ।
ਠੀਕ ਹੈ ਵੀਰੇ। ਆਪਣਾ ਆਪ- ਆਪਣਾ ਕੀ ਨਾਮ ਹੋਵੇ ਜੀ?
ਮੇਰਾ ਜ਼ਹਿਰੀ ਬੰਦਾ। ਪ੍ਰਜੀਤ ਭਾਜੀ।
ਪ੍ਰਜੀਤ।
ਹਾਂਜੀ।
ਠੀਕ ਹੈ ਬਾਈ ਜੀ। ਕਿੱਥੋਂ?
ਅਸੀਂ ਭਾਈ ਯੂਪੀ ਤੋਂ।
ਯੂਪੀ ਤੋਂ।
ਹਾਂਜੀ ਭਾਜੀ, ਮੇਰਾ ਪੂਰਨਪੁਰ ਸ਼ਹਿਰ ਪੈਂਦਾ,
ਖਾਸ ਯੂਪੀ ਕਿਹੜਾ ਪਿੰਡ? ਪੂਰਨਪੁਰ। ਠੀਕ ਹੈ। ਤੇ ਉੱਥੇ ਕੋਈ ਆਪਣੇ ਵਿਜ਼ਿਟ ਕਰਨ ਵਾਸਤੇ ਕੋਈ ਵਧੀਆ ਪਲੇਸ?
ਚੂਕਾ ਬੀਚ ਭਾਜੀ।
ਠੀਕ ਹੈ, ਕੋਈ ਹਿਸਟੋਰੀਕਲ ਪਲੇਸ ਬਾਈ?
ਚੂਕਾ ਪੀਜ਼ਾ ਗੋਲਡਨ ਨਮਾ
ਹਿਸਟਰੀਕਲ ਭਾਜੀ ਗੁਰਦੁਆਰੇ ਹੈਗੇ ਨੇ ਕਾਫੀ।
ਠੀਕ ਹੈ ਜੀ।
ਹੂੰ ਬਾਕੀ
ਟਾਈਗਰ ਰਿਜ਼ਰਵ।
ਮੇਨ ਚੀਜ਼ ਆ ਟਾਈਗਰ ਰਿਜ਼ਰਵ ਆ।
ਟਾਈਗਰ ਰਿਜ਼ਰਵ ਹੋ ਗਿਆ, ਬਾਕੀ ਗੁਰਦੁਆਰਾ ਬਹੁਤ ਮਸ਼ਹੂਰ ਆ ਨਾਨਕ ਮਤਾ ਸਾਹਿਬ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਜੇ ਮੰਨ ਕੇ ਚਲੋ ਤੁਹਾਡੇ ਕੋਲੇ ਆਗੇ ਤਾਂ ਦਿਖਾਓਗੇ ਸਾਨੂੰ ਫਿਰ?
ਹੂੰ ਜਦੋਂ ਮਰਜ਼ੀ ਭਾਜੀ ਆਓ, ਮੈਂ ਮੈਂ ਨਾਲ ਹੀ ਚੱਲੋ, ਮੈਂ ਨਾਲ ਹੀ ਚੱਲੋ।
ਸਾਨੂੰ ਲੋਕੇਸ਼ਨ ਹੀ ਦੱਸ ਦਿਓ, ਹੋਰ ਕੋਈ ਚੱਕਰ ਨਹੀਂ ਆ। ਬਾਕੀ ਤਾਂ ਅਸੀਂ ਅਸੀਂ ਵੀ ਵੈਸੇ ਮੋਟਰਸਾਈਕਲਾਂ ਤੇ ਹੀ ਆਏ ਆ, ਆਪਣਾ ਏਰੀਆ ਡੱਬ ਵਾਲੀ ਆ।
ਜਿਹੜਾ ਸਾਡਾ ਜੰਗਲ ਆ ਵੀਰ,
ਅੱਛਾ, ਪੰਜਾਬ ਤੋਂ।
ਹਾਂਜੀ ਹਾਂਜੀ,
ਜਿਹੜਾ ਸਾਡਾ ਜੰਗਲ ਆ ਏਸ਼ੀਆ ਦਾ ਸਭ ਤੋਂ ਵੱਡਾ ਜੰਗਲ ਆ।
ਠੀਕ ਹੈ ਵੀਰੇ,
ਹਾਂਜੀ, ਤੇ ਆਪਣਾ ਜਿਹੜਾ ਪੀਲੀਭੀਤ ਜ਼ਿਲ੍ਹਾ ਤਾਂ ਕਰਕੇ ਮਸ਼ਹੂਰ ਆ ਕਿਉਂਕਿ ਉੱਥੇ ਟਾਈਗਰ ਰਿਜ਼ਰਵ ਬਣ ਗਿਆ ਇੱਕ ਤੇ।
ਠੀਕ ਹੈ ਜੀ।
ਹਾਂਜੀ, ਬਾਕੀ ਮੇਨ ਇਹ ਆ ਕਿ ਆਪਣਾ ਪੂਰਨਪੁਰ ਜ਼ਿਲ੍ਹਾ ਹੋ ਗਿਆ ਤੇ ਇੱਧਰ ਆਪਣੇ ਪੰਜਾਬੀ ਭਰਾ ਬਹੁਤ ਆ।
ਹਾਂਜੀ, ਠੀਕ ਹੈ ਜੀ। ਸ਼ੇਰ ਚੀਤੇ ਵੀ ਬਹੁਤ ਹੈ ਵੀ ਤਾਂ ਹੀ ਹੁਣ।
ਵਾਧੂ ਮੇਰਾ ਵੀਰ, ਜ- ਵਾਧੂ ਜਾਨਵਰ ਹਾਰੇ
ਸ਼ੇਰ ਚੀਤੇ ਗੇੜੇ ਮਾਰਦੇ ਰਹਿੰਦੇ ਆ ਜੀ ਡੇਰਿਆਂ ਵੱਲ।
ਠੀਕ ਹੈ ਵੀਰ ਜੀ।
ਆਪਣੇ ਫਾਰਮ ਤੇ ਵੀ ਆ ਜਾਂਦੇ ਆ।
ਤੇ ਕੋਈ ਉਹਨਾਂ ਦਾ ਕੋਈ ਨੁਕਸਾਨ ਬਈ?
ਨੁਕਸਾਨ ਵੀਰ ਕੋਈ ਨਹੀਂ ਅਜੇ ਤੱਕ ਤੇ ਇੰਨਾ ਆਇਆ ਨਹੀਂ ਆ। ਪਹਿਲਾਂ ਇੱਕ ਦੋ ਵਿੱਚ ਜੀ ਚੱਲਿਆ ਸੀ ਥੋੜਾ,
ਇਹ ਰਾਤ ਨੂੰ ਥੋੜਾ ਸੇਫਟੀ ਨਾਲ ਰਹੀਦਾ।
ਹੂੰ ਹੂੰ ਹੂੰ
ਦਸ ਗਿਆਰਾਂ ਹੋ ਗਏ ਸੀ ਕਾਂਡ ਵਿੱਚ, ਫਿਰ ਉਸ ਤੋਂ ਬਾਅਦ ਵਧੀਆ ਪ੍ਰੋਪਰ ਉਹਨਾਂ ਨੇ ਆਪਣੇ ਲੈ ਗਏ ਸੀ ਚੁੱਕ ਕੇ ਜਿਹੜੀ ਸ਼ੇਰਨੀ ਨੇ ਕਾਂਡ ਕੀਤਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਅਜੇ ਤੱਕ ਦਿੱਕਤ ਨਹੀਂ ਆਈ।
ਰੈਸਕਿਊ ਵਾਲੇ ਲੈ ਗਏ ਸੀ, ਰੈਸਕਿਊ ਕਰਕੇ।
ਹਾਂਜੀ ਹਾਂਜੀ ਹਾਂਜੀ, ਨਾਲ ਹੀ ਆਪਣੇ ਜੰਗਲਾਤ ਆ, ਚੌਂਕੀ ਵੀ ਨਾਲ ਹੀ ਆ, ਵੈਸੇ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਬਾਈ ਜੀ, ਠੀਕ ਹੈ, ਠੀਕ ਠੀਕ ਹੈ ਵੀਰ। ਤੇ ਇੱਥੇ ਕਿੰਨੀ ਵਾਰ ਆਏ ਹੋ ਬਾਈ?
ਹਾਂਜੀ ਹਾਂਜੀ, ਇੱਥੇ ਹੀ ਵੀਰ ਦੂਜੀ ਵਾਰ ਆ ਚੁੱਕੇ ਆ।
ਠੀਕ ਹੈ ਜੀ। ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ?
ਹਾਂਜੀ, ਕੋਈ ਦਿੱਕਤ ਵੀਰ ਨਹੀਂ।
ਇਹ ਕਹਿੰਦੇ ਭਾਲੂ ਭੂਲੂ ਜਾ ਕਹੀ ਜਾਂਦੇ ਯਾਰ ਫਿਰਦਾ ਕਹੋ ਅੱਗੇ ਕੁੜੀ ਜੀ ਡਰੀ ਜਾਂਦੀ ਸੀ, ਕਹਿੰਦੀ ਭਾਲੂ ਨਾ ਆ ਜੇ।
ਅਸੀਂ ਨਹੀਂ ਸੁਣਿਆ ਵੀਰ ਅਜੇ ਤੱਕ ਤੇ।
ਸਾਰਿਆਂ ਤੋਂ ਵੱਡੇ ਦਾ ਭਰਾਵਾ, ਸਾਰਿਆਂ ਤੋਂ ਵੱਡੇ ਤਾਂ ਆਹ ਸੀ ਭਾਲੂ, ਸਾਡੇ ਤੋਂ ਵੱਡਾ ਕੋਈ ਨਹੀਂਗਾ, ਮੁੱਕ ਦੀ ਗੱਲ ਹੈ, ਸਾਡੇ ਤੋਂ ਵੱਡਾ ਕੋਈ ਨਹੀਂ।
ਲੱਗ ਲੱਗਣ ਵੀ ਡਏ ਜੇ।
ਆਈ ਆ ਬਈ ਗੱਲ ਹੈ। ਬਾਕੀ ਬਈ ਆਈ ਹਾਸੀਆਂ ਖੇਡੀਆਂ ਕਰਦੇ ਤਾਂ ਨੂੰ ਚੜ ਗਏ ਸੀਗੇ, ਆਈ ਹਾਸੀਆਂ ਖੇਡੀਆਂ ਕਰਦੇ ਥੱਲੇ ਨੂੰ ਆ ਜਾਵਾਂਗੇ।
ਹਾਂਜੀ ਹਾਂਜੀ
ਤਾਂ ਜਿਹੜਾ ਅੱਜ ਦਾ ਆਪਣਾ ਜ਼ਿਆਦਾ ਮੰਨ ਕੇ ਚੱਲ ਸੀਗਾ, ਆਪਾਂ ਜਾਂਦਿਆਂ ਨੇ ਵੀ ਤੇ ਆਉਂਦਿਆਂ ਨੇ ਵੀ ਸੰਗਤਾਂ ਦੇ ਰਿਵਿਊ ਹੀ ਦੇਖੇ ਸੀਗੇ, ਕਿਉਂਕਿ ਦਿੱਕਤ ਕੀ ਆ ਜਦੋਂ ਘਰੇ ਬੈਠੇ ਨਾ ਸੋਚ ਵਿਚਾਰੀ ਕਰੀ ਜਾਂਦੇ ਰਹਿੰਦੇ, ਉੱਥੇ ਆਏ ਰਸਤਾ ਆਏ ਰਸਤਾ। ਮੈਂ ਦੇਖਿਆ ਇੱਕ ਇਕਾਨਵੇਂ ਸਾਲ ਦਾ ਬਜ਼ੁਰਗ ਟੱਕਰਿਆ, ਠੀਕ ਹੈ, ਵਧੀਆ ਉਹ ਤੁਰਿਆ ਜਾਂਦਾ ਸੀਗਾ, ਤਾਂ ਹੋਰ ਬਥੇਰੇ ਮੰਨ ਕੇ ਚੱਲ ਇਹ ਜਿਹੇ।
ਹਾਂਜੀ ਹਾਂਜੀ ਹਾਂਜੀ। ਬਹੁਤ ਬਜ਼ੁਰਗ ਆਪਣੀਆਂ ਮਾਵਾਂ ਭੈਣਾਂ ਜਿਹੜੀਆਂ ਸਾਰੀਆਂ ਤੁਰ ਕੇ ਜਾਣ ਡੀਆਂ, ਕਈ ਬਜ਼ੁਰਗ ਜਾਣ ਡੇ।
ਹਾਂ, ਦੋ ਮੈਨੂੰ ਦੋ ਤਿੰਨ ਇਹੋ ਜਿਹੇ ਬੰਦੇ ਟੱਕਰੇ ਜਿਹੜੇ ਪਿਓ ਪੁੱਤ ਆਏ ਸੀਗੇ, ਤੇ ਮੈਂ ਕਹਿੰਦਾ ਨਾ ਯਾਰ ਰੂਹ ਖਿੜ ਗਈ।
ਹਾਂਜੀ ਹਾਂਜੀ। ਅੱਛਾ ਅੱਛਾ।
ਇਹ ਵੀਡੀਓ ਵੀਡੀਓ ਵਾਸਤੇ ਨਹੀਂਗਾ, ਧਰਨਾ ਸੱਚੀ ਰੂਹ ਖਿੜ ਗਈ।
ਸਹੀ ਗੱਲ ਆ। ਹਾਂਜੀ ਹਾਂਜੀ।
ਮੈਂ ਕਹਿੰਦਾ ਮੇਰੇ ਵਾਲਾ ਬਾਪੂ ਮੇਰੇ ਨਾਲ ਆਵੇ, ਪਰ ਕਿੱਥੇ,
ਰੂਹ ਖਿੜ ਗਈ, ਸਹੀ ਗੱਲ। ਇਹ ਨਹੀਂ ਮੰਨਦੇ। ਸਹੀ ਗੱਲ।
ਇਹ ਨਹੀਂ ਮੰਨਦੇ ਸਾਡੇ ਵਾਲੇ।
ਸਾਡੇ ਤੇ ਬਾਪੂ ਪਹਿਲਾਂ ਹੀ ਹੋ ਗਏ, ਉਹ ਪਹਿਲਾਂ ਹੀ ਆ ਗਏ ਸੀ।
ਹਾਂਜੀ ਹਾਂਜੀ, ਤਾਂ ਚਲੋ ਠੀਕ ਆ ਬਾਈ, ਮਿਲਦੇ ਆ ਵੀਰ।
ਜ਼ਰੂਰ ਵੀਰ ਜੀ।
ਠੀਕ ਆ ਬਾਈ ਜੀ, ਪਾਗੇ ਥੱਲੇ ਨੂੰ ਚੱਲੇ ਫਿਰ।
ਠੀਕ ਹੈ ਭਾਈ, ਓਕੇ।
ਇੱਥੇ ਅੱਜ ਗੋਬਿੰਦ ਧਾਮੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤਾਂ ਇਹ ਸੀਗੇ ਬਾਈ ਵਰਗੇ ਯੂਪੀ ਤੋਂ, ਤੇ ਵਧੀਆ ਐਨ ਚੜ੍ਹਦੀ ਕਲਾ ਚ ਮਾਹੌਲ ਆ। ਤੇ ਥੱਲੇ ਨੂੰ ਭਾਈ ਚੜਾਈਆਂ ਜਿਹੜੀਆਂ ਹੈਗੀਆਂ ਚੜ੍ਹ ਕੇ ਗਏ ਸੀ ਸਵੇਰੇ, ਉਹ ਉਤਰਦੇ ਜਾ ਰਹੇ ਹੈਗੇ। ਤੇ ਸਮਾਂ ਮੈਨੂੰ ਲੱਗਦਾ ਇਸ ਵੇਲੇ ਹੋ ਗਿਆ ਹੋਊਗਾ ਛੇ ਕੁ ਵੇਲੇ, ਸਾਢੇ ਕੁ ਪੰਜ ਦਾ ਹੋਊਗਾ ਨਾ, ਛੇ ਵੱਜ ਗਏ ਜੀ। ਬਾ ਪਹੁੰਚ ਜਾਂਗੇ ਹੁਣ ਤਾਂ ਪੌਣੇ ਇੱਕ ਘੰਟੇ, ਅੱਧੇ ਘੰਟੇ ਚ, ਕੋਈ ਬਾਹਲਾ ਪੈਂਡਾ ਨਹੀਂ ਰਹਿ ਗਿਆ। ਠੀਕ ਹੈ ਜੀ। ਸਮਾਂ ਇਸ ਵਕਤ ਸਵਾ ਕੁ ਸੱਤ ਵੇਲੇ ਦਾ, ਤੇ ਆਪਾਂ ਗੋਬਿੰਦ ਧਾਮ ਕੋਲੇ ਪਹੁੰਚ ਚੁੱਕੇ ਸੀਗੇ। ਜਿਹੜਾ ਪਹਿਲਾ ਪੁਲ ਆਪਾਂ ਕ੍ਰਾਸ ਕਰਕੇ ਗਏ ਸੀ ਇੱਥੇ ਜੀ। ਤੇ ਝਰਨਾ ਵਗ ਰਿਹਾ ਬਈ, ਥੋੜਾ ਜਿਹਾ ਅੱਗੇ ਨਾਲੋਂ ਘਟ ਗਿਆ ਕਿਉਂਕਿ ਠੰਡ ਹੋ ਰਹੀ ਹੈ, ਰਾਤ ਪੈ ਰਹੀ ਹੈ, ਤਾਂ ਕਰਕੇ ਜਿਹੜਾ ਹੈਗਾ ਗਾ ਉਹ ਗਲੇਸ਼ੀਅਰ ਜੰਮ ਰਿਹਾ ਗਾ। ਤੇ ਇੱਧਰ ਆਪਣੇ ਨਾਲ ਹੀ ਪੁਲਿਸ ਕਮਾਂਡੋ, ਪੁਲਿਸ ਨਾਲ ਬਈ ਆਰਮੀ ਕਮਾਂਡੋ, ਜਿਹੜੇ ਇੱਥੇ ਸੁਰੱਖਿਆ ਹਿੱਤ ਵੀ ਮੰਨ ਕੇ ਚਲੋ ਜਿਵੇਂ ਦੀ ਰਾਤ ਨੂੰ ਕਈ ਵਾਰੀ ਆਉਂਦੇ ਕਰਦੇ ਮੁਸਾਫਿਰ ਜਿਹੜੇ ਹੈਗੇ ਆ ਲੇਟ ਹੋ ਜਾਂਦੇ ਨੇ, ਤਾਂ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦਾ ਕਰਕੇ ਬਈ ਜਿਹੜੀ ਹੈਗੀ ਆ ਕਿ ਸਾਰੇ ਆਪਣੇ ਕਮਾਂਡੋ ਅਤੇ ਪੁਲਿਸ ਦਾ ਇੱਥੇ ਬਈ ਦੋ ਤਿੰਨ ਘੰਟੇ, ਮੇਰੇ ਹਿਸਾਬ ਨਾਲ ਦੋ ਤਿੰਨ ਘੰਟੇ ਬਈ ਇੱਥੇ ਡਿਊਟੀ ਦਿੰਦੇ ਹੈਗੇ। ਬਾਕੀ ਜਿਹੜੀ ਗੱਲਬਾਤ ਹੈਗੀ ਉਹਦੇ ਜਿਹੜੇ ਅਧਿਕਾਰੀ ਆ ਉਹ ਨਹੀਂ ਕਰ ਸਕਦੇ, ਉਹਨਾਂ ਦਾ ਵੀ ਥੋੜ੍ਹਾ ਜਿਹਾ ਕੋਈ ਆਦੀਆਂ ਬੰਦਿਸ਼ਾਂ ਹੁੰਦੀਆਂ ਗੀਆਂ। ਤੇ ਅਮਨਦੀਪ ਸਰ ਨੇ ਜਿਹੜੇ ਇੱਥੋਂ ਦੇ ਮੇਨ ਕਰਮਚਾਰੀ ਨੇ, ਤੇ ਬਾਕੀ ਜਿਹੜੇ ਆਪਣੇ ਪਿੱਛੇ ਦਿੱਕਤਾਂ ਆ ਰਹੀਆਂ ਸੀਗੀਆਂ ਵੀ ਜਿਵੇਂ ਦੀ ਪਾਣੀ ਦੀ ਦਿੱਕਤ ਹੋ ਗਈ, ਟੂਟੀਆਂ ਵਗੈਰਾ, ਤੇ ਉਹ ਸਾਰੀਆਂ ਆਪਾਂ ਇਹਨਾਂ ਨਾਲ ਸਾਂਝੀਆਂ ਕੀਤੀਆਂ, ਦੱਸੀਆਂ ਇਹਨਾਂ ਨੂੰ ਵੀ ਇੱਦਾਂ ਕਰਕੇ ਵੀ ਆਹ ਗੱਲ ਕਹਾਣੀ ਹੈਗੀ ਵੀ ਤੁਸੀਂ ਇਸ ਦੇ ਉੱਤੇ। ਤਾਂ ਸਰ ਨੇ ਬਹੁਤ ਵਧੀਆ ਮੰਨ ਕੇ ਚਲੋ ਆਪਣੇ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਬਈ ਅਸੀਂ ਜਿਹੜੇ ਕੱਲ੍ਹ ਹੀ ਆਪਣੇ ਜਿਹੜਾ ਜਲ ਵਿਭਾਗ ਆ ਉਹਦੇ ਨਾਲ ਗੱਲਬਾਤ ਕਰਕੇ ਤੇ ਮਸਲਾ ਛੇਤੀ ਹੱਲ ਕਰ ਦਿਆਂਗੇ, ਵੀ ਸਾਨੂੰ ਇਸ ਦੀ ਕੋਈ ਇਨਫੋਰਮੇਸ਼ਨ ਹਜੇ ਤੱਕ ਨਹੀਂ ਮਿਲੀ ਸੀਗੀ। ਤਾਂ ਜੇ ਭਾਈ ਤੁਸੀਂ ਜਾਣਦੇ ਹੋ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਲੱਗਦੀ ਹੈ, ਇੱਦਾਂ ਦੀ ਕੋਈ ਵੀ ਪ੍ਰੋਬਲਮ ਹੈ ਨਾ, ਤਾਂ ਤੁਸੀਂ ਸਾਂਝੀ ਕਰਿਆ ਕਰੋ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਤੇ ਇਹ ਭਾਈ ਉਹਦਾ ਕੋਈ ਗਾਹਾਂ ਸੋਲੂਸ਼ਨ ਕੱਢ ਸਕਣ। ਤੇ ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ।
ਗੋਬਿੰਦ ਆਪਣੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ ਤੱਕ ਦਾ ਜਿਹੜਾ ਸਫ਼ਰ ਸੀਗਾ ਵਾਪਸੀ ਦਾ, ਉਹ ਤੁਹਾਡੇ ਨਾਲ ਕੀਤਾ ਸਾਂਝਾ। ਜੇ ਵਧੀਆ ਲੱਗਿਆ ਭਾਈ, ਗੱਲਬਾਤ ਵਧੀਆ ਲੱਗੀ, ਬਲੌਗ ਵੀਡੀਓ ਵਧੀਆ ਲੱਗੀ, ਤਾਂ ਭਾਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਭਾਈ ਜੇ ਕੋਈ ਹੋਰ ਵੀ ਤੁਹਾਨੂੰ ਚੰਗੀ ਗੱਲ ਲੱਗਦੀ ਆ ਤਾਂ ਕੋਈ ਸੋਹਣਾ ਜਿਹਾ ਵਧੀਆ ਜਿਹਾ ਕਮੈਂਟ ਵੀ ਕਰ ਸਕਦੇ ਹੋ। ਤੇ ਭਾਈ ਜਿਹਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਤੇ ਭਾਈ ਜਿਹੜੇ ਫੇਸਬੁੱਕ ਤੇ ਦੇਖ ਰਹੇ ਹੋ, ਜੇ ਫੋਲੋ ਨਹੀਂ ਕੀਤਾ ਤਾਂ ਪੇਜ ਨੂੰ ਫੋਲੋ ਵੀ ਕਰ ਲਿਓ। ਬਰਾੜ ਜੀ ਫੈਮਿਲੀ ਦੇ ਨਾਮ ਤੋਂ ਭਾਈ ਆਪਣੇ ਸਾਰੇ ਪਾਸੇ ਖਾਤੇ ਆ ਜੀ। ਤਾਂ ਇੱਥੇ ਇੰਨੀ ਗੱਲਬਾਤ ਨਾਲ ਆਪਾਂ ਅੱਜ ਦਾ ਬਲੌਗ ਸਮਾਪਤ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ 'ਚ ਨਵੇਂ ਨਵਾਂ ਦਿਨ, ਨਵੀਂ ਸਵੇਰ ਤੇ ਨਵੀਂ ਵੀਡੀਓ ਨਾਲ ਤੇ ਨਵੇਂ ਸਫ਼ਰ ਨਾਲ। ਤਾਂ ਬਹੁਤ ਬਹੁਤ ਧੰਨਵਾਦ ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ। ਠੀਕ ਹੈ ਜੀ, ਸਤਿ ਸ੍ਰੀ ਅਕਾਲ।